ਸਤਿ ਸ਼੍ਰੀ ਅਕਾਲ, ਮੈਂ ਵੀਰਪਾਲ ਕੌਰ, ਤੁਸੀਂ ਵੇਖ ਰਹੇ ਹੋ aone punjabi TV। ਇਸ ਸਮੇਂ ਮੇਰੇ ਨਾਲ ਮੌਜੂਦ ਨੇ ਸਟੂਡੀਓ ਵਿੱਚ ਮਾਨਸੂ ਅਟਵਾਲ ਜੀ ਤੇ ਰਿਤਿਕਾ ਜੀ। ਮਾਨਸੂ ਜੀ ਤੇ ਰਿਤਿਕਾ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਟੂਡੀਓ 'ਚ।
ਹੂੰ। ਬਹੁਤ ਬਹੁਤ ਧੰਨਵਾਦ ਵੀਰਪਾਲ।
ਜੋ ਅੱਜ ਆਪਾਂ ਮੁੱਦੇ ਦੀ ਗੱਲ ਕਰਨ ਜਾ ਰਹੇ ਹਾਂ, ਪੁਰਾਣੀਆਂ ਖੇਡਾਂ ਤੇ ਨਵੀਆਂ ਖੇਡਾਂ ਵਿੱਚ ਕੀ ਹੈ ਅੰਤਰ?
ਹੂੰ।
ਤਾਂ ਮਾਨਸੂ ਜੀ, ਤੁਸੀਂ ਪੁਰਾਣੀਆਂ ਖੇਡਾਂ ਤੇ ਨਵੀਆਂ ਖੇਡਾਂ ਬਾਰੇ ਕੀ ਕਹਿਣਾ ਚਾਹੋਗੇ?
ਹੂੰ। ਬਿਲਕੁਲ ਵੀਰਪਾਲ, ਦੇਖੋ ਜਿੱਦਾਂ ਜਿੱਦਾਂ ਜ਼ਮਾਨਾ ਬਦਲਦਾ ਜਾ ਰਿਹਾ ਹੈ, ਉਸ ਤਰੀਕੇ ਦੇ ਨਾਲ ਜਿਹੜੀ ਗੇਮਸ ਨੇ ਉਹ ਵੀ ਬਦਲਦੀਆਂ ਜਾ ਰਹੀਆਂ ਨੇ।
ਜੀ। ਜੀ।
ਜੇਕਰ ਆਪਾਂ ਗੱਲ ਕਰੀਏ ਕਿ ਪੁਰਾਣੇ ਜ਼ਮਾਨੇ ਦੀਆਂ ਜਿਹੜੀ ਗੇਮਸ ਹੁੰਦੀਆਂ ਸੀ, ਹਾਲਾਂਕਿ ਬਹੁਤ ਚੰਗੀਆਂ ਐਕਟੀਵਿਟੀਜ਼ ਗੇਮਾਂ ਹੁੰਦੀਆਂ ਸੀ, ਜਿੱਦਾਂ ਕਿ ਪੀਚੋ ਹੋ ਗਿਆ, ਗੀਟੇ ਹੋ ਗਿਆ, ਹੋਰ ਵੀ ਬਹੁਤ ਸਾਰੇ ਜਿਹੜੇ ਬੱਚੇ ਉਸ ਸਮੇਂ ਗੇਮਸ ਖੇਡਦੇ ਸੀ।
ਹੂੰ। ਜੀ। ਹੂੰ। ਜੀ।
ਜੇਕਰ ਮੈਂ ਆਪਣੀ ਖੁਦ ਦੀ ਗੱਲ ਕਰਾਂ ਤਾਂ ਜਿੱਦਾਂ ਕਿ ਆਪਾਂ ਆਪਣੇ ਪੇਰੈਂਟਸ ਤੋਂ ਵੀ ਸੁਣਦੇ ਹਾਂ ਜੋ ਉਹਨਾਂ ਨੇ ਬਚਪਨ ਦੇ ਵਿੱਚ ਗੇਮਸ ਖੇਡੀਆਂ ਹੁੰਦੀਆਂ ਨੇ, ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਦੇ ਜਿੰਨੇ ਵੀ ਬੱਚੇ ਨੇ ਛੋਟੇ ਛੋਟੇ, ਉਹਨਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਦਿਖ ਜਾਂਦੇ ਨੇ।
ਜੀ। ਹੂੰ। ਜੀ। ਹੂੰ।
ਮੋਬਾਈਲ ਫੋਨ ਕਰਕੇ ਮੈਨੂੰ ਲੱਗਦਾ ਕਿਤੇ ਨਾ ਕਿਤੇ ਗੇਮਸ ਜਿਹੜੀਆਂ ਨੇ ਉਹ ਲੋਪ ਹੁੰਦੀਆਂ ਜਾ ਰਹੀਆਂ ਨੇ।
ਜੀ।
ਜੀ।
ਰਿਤਿਕਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਪੁਰਾਣੀਆਂ ਖੇਡਾਂ ਤੇ ਨਵੀਆਂ ਖੇਡਾਂ ਵਿੱਚ?
ਵੀਰਪਾਲ ਜੀ, ਜਿਹੜਾ ਪੁਰਾਤਨ ਖੇਡਾਂ ਦਾ ਜੋ
ਜੀ।
ਵਿਰਸਾ।
ਜਿਹੜੀਆਂ ਮਤਲਬ ਪੁਰਾਣੀਆਂ ਖੇਡਾਂ ਹੁੰਦੀਆਂ ਸੀ, ਆਪਾਂ ਜਿਵੇਂ ਗੀਟੇ ਖੇਡਦੇ ਸੀਗੇ।
ਜੀ। ਜੀ, ਮੈਂ ਕਹਿਣਾ ਚਾਹੂੰਗੀ ਕਿ ਪੁਰਾਤਨ ਖੇਡਾਂ ਦਾ ਜਿਹੜਾ ਲੋਕਾਂ ਦੇ ਵਿੱਚ ਰੁਚੀਆਂ ਨੇ, ਉਹਨਾਂ ਦੀਆਂ ਰੁਚੀਆਂ ਜੋ
ਹੂੰ। ਜੀ। ਹੂੰ।
ਹੂੰ।
ਮੁੰਡਿਆਂ ਅਤੇ ਕੁੜੀਆਂ ਦੀਆਂ ਰੁਚੀਆਂ ਨੇ, ਉਹ ਸਮੇਂ ਦੇ ਨਾਲ ਨਾਲ ਚੇਂਜ ਹੁੰਦੀਆਂ ਜਾ ਰਹੀਆਂ ਨੇ।
ਜੀ। ਹੂੰ।
ਉਹਨਾਂ ਦੇ ਵਿੱਚ ਫੋਨਸ ਅਤੇ ਇਨਡੋਰ ਗੇਮਸ ਜਿਹੜੀਆਂ ਹੈਗੀਆਂ ਨੇ, ਅੰਦਰ ਬੈਠ ਕੇ ਖੇਡਣ ਵਾਲੀਆਂ, ਜਿਵੇਂ ਕੈਰਮ ਬੋਰਡ ਹੋ ਗਿਆ ਜਾਂ ਫਿਰ ਸ਼ਤਰੰਜ
ਜੀ। ਹੂੰ। ਹਾਂ। ਹੂੰ।
ਹੂੰ।
ਜੀ।
ਅਤੇ ਹੈ ਨਾ, ਐਸੀਆਂ ਗੇਮਸ ਦਾ ਜੋ ਹੈ ਉਹ ਰੁਝਾਨ ਵੱਧਦਾ ਜਾ ਰਿਹਾ ਅਤੇ ਜੋ ਬਾਹਰ ਆਪਾਂ ਖੇਡਦੇ ਮੈਦਾਨਾਂ ਦੇ ਵਿੱਚ ਕੁੜੀਆਂ ਜਿਵੇਂ ਪਹਿਲਾਂ ਥਾਲ ਖੇਡਦੀਆਂ ਸੀ, ਗੁੱਡੀਆਂ ਪਟੋਲਿਆਂ ਦੇ ਨਾਲ ਖੇਡਦੀਆਂ ਸੀ, ਗੀਟੇ ਖੇਡਦੀਆਂ ਸੀ ਅਤੇ ਹੈ ਨਾ, ਤੋ ਉਹ ਚੀਜ਼ਾਂ ਦਾ ਜੋ ਰੁਝਾਨ ਹੈ ਉਹ ਬਿਲਕੁਲ ਘੱਟ ਗਿਆ ਹੈ।
ਜੀ। ਹੂੰ। ਜੀ। ਹੂੰ। ਜੀ।
ਮੈਂ ਜੇ ਆਪਣੀ ਗੱਲ ਕਰਾਂ ਤਾਂ ਮੈਂ ਬਹੁਤ ਘੱਟ ਬੱਚਿਆਂ ਨੂੰ ਜੋ ਹੈ ਦੇਖਿਆ ਹੈ, ਅਦਰਵਾਈਜ਼ ਉਹ ਜ਼ਿਆਦਾਤਰ ਫੋਨ ਦੇ ਵਿੱਚ ਕੁਛ ਨਾ ਕੁਛ
ਹੂੰ। ਜੀ।
ਹੂੰ।
ਦੇਖਦੇ ਰਹਿੰਦੇ ਨੇ, ਚਾਹੇ ਉਹ ਗੇਮ ਖੇਡ ਰਹੇ ਹੋਣ ਜਾਂ ਫਿਰ ਵੀਡੀਓਜ਼ ਦੇਖ ਰਹੇ ਹੋਣ।
ਹੂੰ।
ਬਿਲਕੁਲ।
ਤਾਂ ਉਹ ਚੀਜ਼ਾਂ ਦਾ ਜੋ ਹੈ ਰੁਝਾਨ ਉਹ ਵੱਧਦਾ ਜਾ ਰਿਹਾ ਅਤੇ ਪੁਰਾਤਨ ਖੇਡਾਂ ਬਿਲਕੁਲ ਅਲੋਪ ਹੁੰਦੀਆਂ ਜਾ ਰਹੀਆਂ ਨੇ।
ਜੀ। ਹੂੰ। ਜੀ। ਜਿਵੇਂ ਮਾਨਸੂ ਜੀ, ਮਤਲਬ ਛੋਟੇ ਛੋਟੇ ਬੱਚਿਆਂ ਨੂੰ ਜਿਹੜੇ ਗੁੱਡੀਆਂ ਪਟੋਲੇ ਖੇਡਣ ਦਾ ਬੜਾ ਸ਼ੌਂਕ ਹੁੰਦਾ ਸੀ।
ਹੂੰ। ਹੂੰ। ਜੀ।
ਜੀ।
ਬਿਲਕੁਲ, ਦੇਖੋ ਪੁਰਾਣੇ ਸਮੇਂ ਦੇ ਵਿੱਚ ਜਿੱਦਾਂ ਕਿ ਇੱਥੇ ਰਿਤਿਕਾ ਜੀ ਨੇ ਵੀ ਦੱਸਿਆ ਹੈ ਕਿ ਗੁੱਡੀਆਂ ਪਟੋਲਿਆਂ ਦੇ ਨਾਲ ਲੜਕੀਆਂ ਖੇਡਦੀਆਂ ਸੀ।
ਹੂੰ। ਜੀ।
ਜੇਕਰ ਕੁੜੀਆਂ ਤੇ ਮੁੰਡਿਆਂ ਦੀ ਗੱਲ ਕਰੀਏ, ਹਾਲਾਂਕਿ ਕੁਝ ਗੇਮਾਂ ਸਿਮਿਲਰ ਹੁੰਦੀਆਂ ਸੀ, ਬਟ ਕੁਝ ਗੇਮਾਂ ਦੇ ਵਿੱਚ ਅਲੱਗ-ਅਲੱਗ ਰੁਚੀ ਦੇ ਹਿਸਾਬ ਨਾਲ ਹੁੰਦਾ ਸੀ।
ਜੀ। ਹੂੰ।
ਜਿੱਦਾਂ ਕਿ ਗੀਟੇ ਹੋ ਗਿਆ, ਮੋਸਟਲੀ ਕੁੜੀਆਂ ਖੇਡਦੀਆਂ ਸੀ, ਪਰ ਚਲੋ ਥੋੜਾ ਬਹੁਤਾ ਮੁੰਡੇ ਵੀ ਖੇਡ ਲੈਂਦੇ ਸੀ।
ਜੀ। ਹੂੰ। ਜੀ।
ਪਰ ਜੇਕਰ ਗੱਲ ਕਰੀਏ ਗੁੱਡੀਆਂ ਪਟੋਲਿਆਂ ਦੀ ਜਾਂ ਘਰ ਘਰ ਖੇਡਣਾ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਹੁੰਦੀਆਂ ਸੀ ਜੋ ਕੁੜੀਆਂ ਖੇਡਦੀਆਂ ਸੀ।
ਜੀ। ਹੂੰ।
ਤੇ ਪੁਰਾਣੇ ਜ਼ਮਾਨੇ ਦੇ ਵਿੱਚ ਦੇਖੋ, ਜਿੱਦਾਂ ਕਿ ਆਪਾਂ ਜੇਕਰ ਬਜ਼ੁਰਗਾਂ ਦੇ ਨਾਲ ਗੱਲ ਕਰਦੇ ਹਾਂ ਨਾ, ਜਦੋਂ ਬਜ਼ੁਰਗ ਕਹਿੰਦੇ ਨੇ ਕਿ ਜਦੋਂ ਮੀਂਹ ਨਹੀਂ ਪੈਂਦੇ ਸੀ ਤਾਂ ਉਸ ਸਮੇਂ ਉਹ ਜਿਹੜੀ ਗੁੱਡੀ ਫੂਕਦੇ ਸੀ, ਤਾਂ ਉਹ ਵੀ ਕਿਤੇ ਨਾ ਕਿਤੇ ਇੱਕ ਗੇਮ ਹੁੰਦੀ ਸੀ।
ਜੀ। ਜੀ।
ਪਰ ਗੇਮ ਦੇ ਵਿੱਚ ਚਲੋ ਉਹਨਾਂ ਨੇ ਇਹ ਰੁਝਾਨ ਬਣਾਇਆ ਹੋਇਆ ਸੀ ਕਿ ਜੇਕਰ ਗੁੱਡੀ ਫੂਕਾਂਗੇ ਤਾਂ ਜਿਹੜੀ ਬਰਸਾਤ ਹੈ ਜਾਂ ਬਾਰਿਸ਼ ਹੈ ਉਹ ਪਵੇਗੀ।
ਹਾਂ। ਹਾਂ।
ਤਾਂ ਇੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ, ਹਾਲਾਂਕਿ ਹੁਣ ਅਲੋਪ ਹੁੰਦੀਆਂ ਜਾ ਰਹੀਆਂ ਨੇ। ਜੇਕਰ ਅੱਜ ਕੱਲ੍ਹ ਦੇ ਬੱਚਿਆਂ ਤੋਂ ਆਪਾਂ ਪੁੱਛ ਲਈਏ ਕਿ ਇੱਥੇ ਖੋ ਖੋ ਕੀ ਹੈ ਜਾਂ ਫਿਰ ਪੀਚੋ ਕੀ ਹੈ, ਤਾਂ ਸ਼ਾਇਦ ਮੈਨੂੰ ਨੀ ਲੱਗਦਾ ਇੱਥੇ ਉਹਨਾਂ ਬੱਚਿਆਂ ਨੂੰ ਪਤਾ ਹੋਏਗਾ।
ਜੀ। ਹੂੰ। ਨਹੀਂ, ਹੁਣ ਬੱਚਿਆਂ ਨੂੰ ਮੋਬਾਇਲ ਫੋਨ ਦਾ ਜ਼ਿਆਦਾ ਪਤਾ ਗਾ, ਜਿਵੇਂ ਉਹਨਾਂ 'ਚ ਗੇਮਾਂ ਹੁੰਦੀਆਂ ਨੇ, ਉਹਨਾਂ 'ਤੇ ਹੀ ਖੇਡਦੇ ਰਹਿੰਦੇ ਨੇਗੇ, ਲੂਡੋ ਵਗੈਰਾ, ਮਤਲਬ ਬਾਹਰਲੀ ਖੇਡਾਂ ਖੇਡਣੀਆਂ ਪਸੰਦ ਨਹੀਂ ਕਰਦੇ ਹੈਗੇ।
ਹੂੰ। ਹੂੰ। ਜੀ। ਬਿਲਕੁਲ, ਬਿਲਕੁਲ, ਉਹੀ ਹੈ ਕਿ ਦੇਖੋ ਮੋਬਾਇਲ ਫੋਨ ਦੇ ਵਿੱਚ ਅੱਜ ਕੱਲ੍ਹ ਹਰ ਗੇਮ ਆ ਚੁੱਕੀ ਹੈ।
ਹੂੰ।
ਜਿੱਦਾਂ ਆਪਾਂ ਲੂਡੋ ਦੀ ਗੱਲ ਕਰਦੇ ਹਾਂ ਜਾਂ ਫਿਰ ਹੋਰ ਵੀ ਬਹੁਤ ਸਾਰੀਆਂ ਗੇਮਸ ਨੇਗੀਆਂ।
ਮੈਂ ਇੱਥੇ ਇੱਕ ਹੋਰ ਗੱਲ ਐਡ
ਹੂੰ।
ਜੀ।
ਕਰਨਾ ਚਾਹੂੰਗੀ ਕਿ ਜੋ ਬਾਹਰ ਦੀਆਂ ਖੇਡਾਂ ਨੇ, ਜਿਵੇਂ ਕਿ ਕਬੱਡੀ ਹੋ ਗਈਆਂ ਜਾਂ ਫਿਰ ਮਤਲਬ ਪਹਿਲੇ ਜ਼ਮਾਨੇ ਦੇ ਵਿੱਚ ਜੋ ਖੇਡੀਆਂ ਜਾਂਦੀਆਂ ਸੀ, ਹੈ ਨਾ,
ਜੀ। ਹੂੰ।
ਜੀ।
ਉਹ ਗੇਮਸ ਜਿਹੜੀਆਂ ਸੀਗੀਆਂ ਉਹ ਕਿਤੇ ਨਾ ਕਿਤੇ ਸਰੀਰ ਨੂੰ ਸਫੁਰਤੀ ਦਿੰਦੀਆਂ ਸੀ
ਹੂੰ।
ਹੂੰ।
ਅਤੇ ਤੰਦਰੁਸਤ ਰੱਖਦੀਆਂ ਸੀ।
ਤੰਦਰੁਸਤ ਰੱਖਦੀਆਂ ਸੀ।
ਤੰਦਰੁਸਤ ਰੱਖਦੀਆਂ ਸੀ, ਬਿਲਕੁਲ।
ਅਤੇ ਜੋ ਮਤਲਬ ਬੱਚਿਆਂ ਦੀ ਜੋ ਇਮਿਊਨੋ ਸਿਸਟਮ
ਹੂੰ।
ਹੂੰ।
ਹੈ, ਉਹਨਾਂ ਦਾ ਜੋ ਹੈ ਨਾ ਖੇਡਣ ਦਾ ਵੱਲ ਹੈ, ਹੈ ਨਾ, ਉਸਨੂੰ ਵਧਾਉਂਦੀਆਂ ਸੀਗੀਆਂ।
ਜੀ।
ਪਰ
ਹੂੰ।
ਜੀ, ਬਿਲਕੁਲ।
ਹੁਣ ਉਹਨਾਂ ਦੀ ਨਾ ਤਾਂ ਸਿਹਤ ਇੰਨੀ ਕਾਮਯਾਬ ਹੈ ਅਤੇ
ਹੂੰ।
ਹੂੰ।
ਨਾ ਹੀ ਉਹਨਾਂ ਦੇ ਸਰੀਰ ਇੰਨੇ ਮਜ਼ਬੂਤ ਨੇ, ਨਾ ਜੁੱਸੇ ਮਜ਼ਬੂਤ ਨੇ ਉਹਨਾਂ ਦੇ।
ਜੀ। ਹੂੰ।
ਜੀ।
ਬਿਲਕੁਲ, ਬਿਲਕੁਲ, ਉਹੀ ਹੈ ਕਿ ਦੇਖੋ ਪੁਰਾਣੇ ਸਮੇਂ ਦੇ ਵਿੱਚ ਕੀ ਹੁੰਦਾ ਸੀ ਕਿ ਲੋਕ ਜਿੰਨਾ ਵਧੀਆ ਖੇਡਦੇ ਸੀ
ਜੀ।
ਹੂੰ।
ਓਨਾ ਜਿਹੜੀ ਜਿੱਦਾਂ ਕਿ ਤੁਸੀਂ ਗੱਲ ਕੀਤੀ ਹੈ, ਸਿਹਤ ਤੰਦਰੁਸਤ ਰਹਿੰਦੀ ਸੀ।
ਜੀ।
ਅੱਜ ਕੱਲ੍ਹ ਜੇਕਰ ਦੇਖ ਲਈਏ, ਜੇਕਰ ਆਪਾਂ ਦੋ ਚਾਰ ਪੌੜੀਆਂ ਵੀ ਚੜ੍ਹ ਲੈਂਦੇ ਹਾਂ, ਆਪਾਂ ਨੂੰ ਸਾਹ
ਜੀ।
ਹੂੰ।
ਚੜ੍ਹਨਾ ਸ਼ੁਰੂ ਹੋ ਜਾਂਦਾ ਹੈ।
ਜੀ।
ਜੀ।
ਤੇ ਇਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਟੈਕਨੋਲੋਜੀ, ਹਾਲਾਂਕਿ ਟੈਕਨੋਲੋਜੀ ਦੇ ਆਉਣ ਨਾਲ ਆਪਾਂ ਟੈਕਨੋਲੋਜੀ ਤਾਂ ਬਹੁਤ ਐਕਸੈਪਟ ਕੀਤੀ ਹੈ, ਬਟ ਟੈਕਨੋਲੋਜੀ ਦੇ ਨਾਲ ਨਾਲ ਆਪਾਂ ਜੋ ਪੁਰਾਤਨ ਚੀਜ਼ਾਂ ਨੇ ਉਹ ਭੁੱਲਦੇ ਜਾ ਰਹੇ ਹਾਂ ਇੱਥੇ।
ਜੀ। ਜੀ, ਜਿੱਥੇ ਆਪਾਂ ਨੂੰ ਉਹਨਾਂ ਦਾ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਹੋ ਰਿਹਾ ਉੱਥੇ
ਜੀ। ਹੂੰ।
ਜੀ।
ਨੁਕਸਾਨ ਵੀ ਹੈ।
ਜੀ, ਬਿਲਕੁਲ।
ਹੂੰ।
ਆਪਾਂ ਪੁਰਾਣੇ ਜ਼ਮਾਨੇ ਦੀਆਂ ਜੋ ਖੂਬੀਆਂ ਨੇ, ਉਹਨਾਂ ਗੁਣਾਂ ਨੂੰ ਭੁਲਾਉਂਦੇ ਜਾ ਰਹੇ ਹਾਂ।
ਹੂੰ। ਹੂੰ।
ਜੀ।
ਜੀ।
ਜਿਵੇਂ ਹੁਣ ਇੱਥੇ ਆਪਾਂ ਪੁਰਾਣੇ ਖੇਡਾਂ ਹੁੰਦੇ ਸੀ, ਉਹਨਾਂ ਦੀ ਕੋਈ ਸਿਹਤ ਨਾਲ ਖਿਲਵਾੜ ਨਹੀਂ ਹੁੰਦਾ ਸੀ, ਪਰ ਜਿਹੜਾ ਹੁਣ ਆਪਾਂ ਮੋਬਾਇਲ ਫੋਨ 'ਤੇ ਗੇਮਾਂ ਖੇਡਦੇ ਹਾਂ, ਕੁਛ ਨਿਗ੍ਹਾ 'ਤੇ ਵੀ ਅਸਰ ਹੁੰਦਾ ਗਾ।
ਹੂੰ। ਬਿਲਕੁਲ ਵੀਰਪਾਲ, ਦੇਖੋ ਜੇਕਰ ਆਪਾਂ ਮੋਬਾਇਲ ਫੋਨ ਦੀ ਵਰਤੋਂ ਕਰਦੇ ਹਾਂ, ਸਪੈਸ਼ਲੀ ਅੱਜ ਕੱਲ੍ਹ ਜਿਹੜੇ ਛੋਟੇ ਛੋਟੇ ਬੱਚੇ,
ਜੀ।
ਜੀ।
ਹੂੰ।
ਤੁਸੀਂ ਦੋਵਾਂ ਨੇ ਇਹ ਵੀ ਚੀਜ਼ ਨੋਟ ਕੀਤੀ ਹੋਵੇਗੀ, ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਦੇ ਸਪੈਕਸ
ਜੀ।
ਜੀ।
ਲੱਗੀ ਹੋਈ ਹੈ।
ਜੀ। ਜੀ।
ਹਾਂ।
ਜੀ।
ਤਾਂ ਦੇਖੋ ਇੱਥੇ ਆਪਾਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹਾਂ, ਇਸ ਤੋਂ ਨਤੀਜਾ ਆਪਾਂ ਕੱਢ ਸਕਦੇ ਹਾਂ ਕਿ ਅੱਜ ਕੱਲ੍ਹ ਦੇ ਬੱਚੇ ਜਿੱਦਾਂ ਕਿ ਮੋਬਾਇਲ ਫੋਨ ਦੇ ਵਿੱਚ ਰੁੱਝੇ ਰਹਿੰਦੇ ਨੇ ਜਾਂ ਫਿਰ ਮੋਬਾਇਲ ਫੋਨ ਦੇ ਵਿੱਚ ਗੇਮਸ ਖੇਡਦੇ ਨੇ, ਕਾਰਟੂਨਸ ਦੇਖਦੇ ਨੇ।
ਹੂੰ।
ਪਹਿਲਾਂ ਕੀ ਹੁੰਦਾ ਸੀ ਕਿ ਟੀਵੀ ਦੇ ਵਿੱਚ ਕਾਰਟੂਨ ਚਲਾਏ ਜਾਂਦੇ ਸੀ, ਅੱਜ ਕੱਲ੍ਹ ਟੀਵੀ ਦਾ ਰੁਝਾਨ ਵੀ ਘੱਟ ਰਿਹਾ ਹੈ।
ਜੀ। ਹੂੰ। ਜੀ।
ਟੀਵੀ ਵੀ ਬਹੁਤ ਘੱਟ ਲੋਕ ਦੇਖਦੇ ਨੇ ਕਿਉਂਕਿ ਸਾਰੀਆਂ ਹੀ ਚੀਜ਼ਾਂ ਮੈਨੂੰ ਲੱਗਦਾ ਇੱਕ ਮੋਬਾਇਲ
ਮੋਬਾਇਲ 'ਤੇ ਅਵੇਲੇਬਲ ਹੋ
ਹੂੰ।
ਫੋਨ ਦੇ ਵਿੱਚ।
ਚੁੱਕੀਆਂ ਨੇ। ਜੀ।
ਹਾਂਜੀ, ਬਿਲਕੁਲ। ਹੁਣ ਜਿੱਦਾਂ ਦੇਖੋ ਕੋਈ ਮੂਵੀ ਦੇਖਣੀ ਹੈ ਤਾਂ ਨੈਟਫਲਿਕਸ
ਜੀ।
ਜੀ।
ਬੰਦੇ ਕੋਲ ਹੁੰਦਾ ਹੈ, ਤਾਂ ਇੱਥੇ
ਜੀ। ਜੀ। OTT available ਹੈ।
ਹੂੰ।
OTT ਅਵੇਲੇਬਲ ਹੈ, ਤਾਂ ਇੱਥੇ ਮੈਨੂੰ ਲੱਗਦਾ ਕਿ ਟੀਵੀ ਦਾ ਵੀ ਬਹੁਤ ਘਟਿਆ ਹੈ
ਜੀ।
ਜੀ।
ਰੁਝਾਨ। ਜੀ।
ਬੱਚੇ ਪਹਿਲਾਂ ਮਿੱਟੀ 'ਚ ਖੇਡਦੇ ਹੁੰਦੇ ਸੀ, ਪਰ ਹੁਣ ਉਹਨਾਂ ਨੂੰ ਮਤਲਬ ਪੇਰੈਂਟਸ ਹੀ ਕਹਿ ਦੇਣਗੇ ਮਿੱਟੀ ਤੈਨੂੰ ਐਲਰਜੀ ਹੋ ਜਾਊਗੀ।
ਹੂੰ।
ਜੀ। ਜੀ। ਜੀ।
ਹੂੰ।
ਬਿਲਕੁਲ, ਉਹੀ ਹੈ ਦੇਖੋ ਮਿੱਟੀ ਤੋਂ ਹਾਲਾਂਕਿ ਐਲਰਜੀ ਤਾਂ ਨਹੀਂ, ਬਲਕਿ ਪਹਿਲੇ ਜ਼ਮਾਨੇ ਦੇ ਵਿੱਚ ਲੋਕ ਮਿੱਟੀ ਦੇ ਵਿੱਚ ਬੱਚਿਆਂ ਨੂੰ ਛੱਡਦੇ ਸੀ ਕਿ ਮਿੱਟੀ ਦੇ ਵਿੱਚ ਖੇਡ ਲੈਣਗੇ,
ਹੂੰ। ਹੂੰ।
ਜੀ।
ਜੀ।
ਪਰ ਅੱਜ ਕੱਲ੍ਹ ਕੀ ਹੈ।
ਬਟ ਹੁਣ ਦੇ ਜੋ ਮਾਂ ਬਾਪ ਨੇ ਉਹ ਇਹਨਾਂ ਚੀਜ਼ਾਂ ਤੋਂ ਵਰਜਦੇ ਨੇ ਕਿ ਉਹ
ਜੀ।
ਵਰਜਦੇ ਨੇ।
ਬਾਹਰ ਨਾ ਜਾਵੇ,
ਹੂੰ।
ਹੂੰ।
ਤਾਂ ਜੋ ਉਹਨੂੰ ਹੁਣ ਤਾਂ ਬਹੁਤ ਸਾਰੀਆਂ ਬਿਮਾਰੀਆਂ ਵੀ ਆ ਚੁੱਕੀਆਂ ਨੇ, ਹਵਾ ਦੇ ਵਿੱਚ ਹੀ ਬਹੁਤ ਕੁਛ ਆ ਚੁੱਕਿਆ ਐਸਾ,
ਜੀ, ਬਿਲਕੁਲ, ਬਿਲਕੁਲ। ਹੂੰ।
ਹੂੰ।
ਬਹੁਤ ਸਾਰੀਆਂ ਗੈਸਾਂ ਫੈਲ ਰਹੀਆਂ ਨੇ ਐਸੀਆਂ, ਹੈ ਨਾ,
ਹਾਂਜੀ। ਹੂੰ।
ਹੂੰ।
ਜੋ ਫੈਕਟਰੀਆਂ ਦਾ ਧੂੰਆਂ ਹੈ, ਹੈ ਨਾ, ਉਹ ਆ ਕੇ ਹਵਾ ਨੂੰ ਖ਼ਰਾਬ ਕਰਦਾ, ਬਹੁਤ ਸਾਰਾ ਪ੍ਰਦੂਸ਼ਣ ਆ ਚੁੱਕਾ ਹੈ ਹੁਣ ਤਾਂ। ਉਸ ਚੀਜ਼ ਕਰਕੇ ਖੇਡਾਂ ਦਾ
ਜੀ।
ਹੂੰ।
ਰੁਝਾਨ, ਹੈ ਨਾ, ਬਾਹਰ ਨਿਕਲਣ ਦਾ ਰੁਝਾਨ ਲੋਕਾਂ ਦਾ
ਜੀ।
ਹੂੰ।
ਸਭ ਘੱਟ ਗਿਆ ਹੈ, ਸਭ ਅਲੋਪ ਹੁੰਦਾ ਜਾ ਰਿਹਾ ਹੈ।
ਜੀ।
ਉਹੀ ਹੈ ਕਿ ਦੇਖੋ, ਜਿੱਦਾਂ ਜਿੱਦਾਂ ਟੈਕਨੋਲੋਜੀ ਆਪਣੇ ਕੋਲ ਆਉਂਦੀ ਰਹੀ, ਉਸੇ ਤਰੀਕੇ ਦੇ ਨਾਲ
ਇਹ ਚੀਜ਼ਾਂ ਦੂਰ ਹੁੰਦੀਆਂ ਗਈਆਂ।
ਜੀ।
ਦੂਰ ਹੁੰਦੀਆਂ ਜਾ ਰਹੀਆਂ ਨੇ ਸਮੇਂ ਦੇ ਨਾਲ ਨਾਲ।
ਜੀ ਜੀ ਜੀ।
ਤੇ ਜੇਕਰ ਆਪਾਂ ਖੇਡ ਦੀ ਇੱਥੇ ਗੱਲ ਕਰ ਰਹੇ ਹਾਂ, ਗੇਮਾਂ ਦੀ ਗੱਲ ਕਰ ਰਹੇ ਹਾਂ, ਤਾਂ ਇੱਥੇ ਦੇਖੋ ਗੇਮਸ ਦੇ ਵਿੱਚ ਬਹੁਤ ਸਾਰੀਆਂ ਗੇਮਸ ਹੁੰਦੀਆਂ ਸੀ।
ਜੀ। ਹੂੰ।
ਜਿੱਦਾਂ ਕਿ ਪਹਿਲਾਂ ਇੱਕ ਲੁਕਣ ਮੀਟੀ ਖੇਲੀ
ਜੀ ਜੀ।
ਲੁਕਣ ਮੀਚੀ ਹੁੰਦੀ ਸੀ, ਰੱਸਾ ਟੱਪਣਾ।
ਜਾਂਦੀ ਸੀ ਤੇ ਰੱਸਾ ਟੱਪਣਾ ਹੁੰਦਾ ਸੀ। ਦੇਖੋ
ਹੂੰ।
ਖਿੱਦੋ ਖੁੰਡੀ।
ਇੱਥੇ
ਹੂੰ।
ਜੀ ਜੀ ਜੀ।
ਬਹੁਤ ਸਾਰੀਆਂ ਗੇਮਸ ਹੁੰਦੀਆਂ ਸੀ, ਪਰ
ਹੂੰ।
ਜੀ ਜੀ ਜੀ।
ਅੱਜ ਕੱਲ੍ਹ ਇਹ ਗੇਮਸ ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਹੈ।
ਜੀ। ਹੂੰ।
ਤੇ ਅੱਜ ਕੱਲ੍ਹ ਸਿਰਫ ਮੇਰੇ ਹਿਸਾਬ ਨਾਲ ਜੇਕਰ ਬੱਚੇ ਗੇਮਸ ਇੱਦਾਂ ਦੀ
ਜੀ ਜੀ ਜੀ।
ਜੀ।
ਖੇਲਦੇ ਵੀ ਨੇ ਤਾਂ ਉਹ ਸਿਰਫ ਸਕੂਲ ਦੇ ਵਿੱਚ।
ਹੂੰ।
ਪਹਿਲਾਂ ਕੀ ਹੁੰਦਾ ਸੀ, ਬੱਚੇ ਸਕੂਲ ਤੋਂ ਆਉਂਦੇ ਸੀ, ਫਟਾਫਟ ਸ਼ਾਮ ਨੂੰ ਤਿਆਰ
ਜੀ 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 ਜੀ।
ਜੀ।
ਹੁੰਦੇ ਸੀ ਬਾਹਰ ਜਾਣ ਲਈ।
ਹੂੰ।
ਜੀ ਜੀ ਜੀ।
ਜੇਕਰ ਮੈਂ ਆਪਣੀ ਪਰਸਨਲ ਵੀ ਗੱਲ ਕਰਾਂ ਤਾਂ ਮੈਨੂੰ ਤੇ ਮੇਰੇ ਬ੍ਰਦਰ ਨੂੰ ਵੀ ਇਹ ਸ਼ੌਂਕ ਹੁੰਦਾ ਸੀ, ਅਸੀਂ ਸਕੂਲ ਤੋਂ ਆਉਣਾ, ਬੈਗ ਘਰੇ ਰੱਖਣਾ ਤੇ ਬਾਹਰ ਖੇਡਣ ਦੇ ਲਈ ਚਲੇ ਜਾਣਾ।
ਜੀ। ਹੂੰ।
ਤਾਂ ਉਹ ਬੜਾ ਅੱਛਾ ਮੈਨੂੰ ਲੱਗਦਾ ਕਿ ਉਹ ਫੀਲਿੰਗ ਹੀ ਅਲੱਗ ਹੁੰਦੀ ਸੀ।
ਜੀ। ਹੂੰ।
ਜੀ ਜੀ ਜੀ।
ਜੀ।
ਜਿਵੇਂ ਪਹਿਲਾਂ ਆਪਾਂ ਨੂੰ ਬਹੁਤ ਸ਼ੌਂਕ ਹੁੰਦਾ ਸੀ ਖੇਡਾਂ ਖੇਡਣ ਦਾ, ਪਰ
ਹੂੰ।
ਜੀ
ਹੁਣ ਨਹੀਂ ਹੁੰਦਾ ਹੈਗਾ। ਮਤਲਬ ਜਿਹੜੇ ਮਰਜ਼ੀ ਬੱਚੇ ਨੂੰ ਦੇਖ ਲਓ, ਮੋਬਾਇਲ 'ਤੇ ਹੀ ਲੱਗੇ ਰਹਿਣਾ।
ਉਹੀ ਹੈ ਕਿ ਬਿਲਕੁਲ, ਉਹੀ ਹੈ ਕਿ ਇੰਟਰਸਟ ਦੀ ਵੀ ਗੱਲ ਹੁੰਦੀ ਹੈ।
ਜੀ ਜੀ ਜੀ।
ਹੂੰ।
ਜੇ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਸਕੂਲ ਦੇ ਵਿੱਚ ਹੁੰਦੀ ਸੀ, ਮੈਂ ਆਪਣਾ ਹੋਮਵਰਕ ਜਿਹੜਾ ਹੈ ਮੈਂ ਸਕੂਲ
ਹੂੰ।
ਜੀ।
'ਚ ਕੰਪਲੀਟ ਕਰਕੇ ਆਉਂਦੀ ਸੀ, ਸੋ that ਮੈਂ ਆਪਣੀ ਸਹੇਲੀ ਦੇ ਘਰ ਜਾ ਕੇ ਉਹਦੇ ਨਾਲ
ਹੂੰ।
ਖੇਡ ਸਕਾਂ।
ਜੀ।
ਗੁੱਡੀਆਂ ਨਾਲ ਖੇਡ ਸਕਾਂ, ਕਿਉਂਕਿ ਮੇਰੇ ਕੋਲ ਡੋਲਸ ਨਹੀਂ ਹੁੰਦੀਆਂ ਸੀ, ਮੈਂ
ਹੂੰ।
ਹੂੰ।
ਖਰਾਬ ਕਰ ਦਿੰਦੀ ਸੀ, ਪਤਾ ਨਹੀਂ ਕਿਸ ਤਰ੍ਹਾਂ, ਬਟ ਖਰਾਬ ਹੋ ਜਾਂਦੀਆਂ ਸੀ ਮੇਰੇ ਤੋਂ।
ਹੂੰ।
ਅਤੇ ਮੈਂ ਉਹਦੇ ਘਰ ਜਾ ਕੇ, ਹੈ ਨਾ, ਉਹਦੇ ਨਾਲ ਖੇਡਣਾ,
ਜੀ।
ਜੀ।
ਸਾਡੀ ਨੇਬਰ ਹੀ ਹੁੰਦੀ ਸੀਗੀ ਉਹ ਸ਼ੁਰੂ ਤੋਂ ਹੀ, ਅਤੇ ਉਹਦੇ ਨਾਲ ਹੀ ਖੇਡਣਾ ਮੈਂ ਜਾ ਕੇ, ਮੈਂ
ਹੂੰ।
ਹੂੰ।
ਆਪਣਾ ਹੋਮਵਰਕ ਕੰਪਲੀਟ ਕਰ ਲੈਂਦੀ ਸੀ, ਸੋ that ਮੈਨੂੰ ਉਹ ਟਾਈਮ ਲਗਾਉਣਾ ਨਾ ਪਵੇ ਉੱਥੇ ਜਿਹੜੇ 2 ਘੰਟੇ
ਜੀ।
ਬਿਲਕੁਲ, ਬਿਲਕੁਲ।
ਲੱਗਣੇ ਨੇ।
ਦੇਖੋ, ਬਹੁਤ ਫ਼ਰਕ ਪੈ ਚੁੱਕਿਆ ਹੈ ਅੱਜ ਦੇ ਟਾਈਮ ਦੇ ਵਿੱਚ।
ਜੀ ਜੀ ਜੀ।
ਪਹਿਲਾਂ ਕੀ ਹੁੰਦਾ ਸੀ, ਹੋਮਵਰਕ, ਕੁੜੀਆਂ ਵੈਸੇ ਵੀ ਥੋੜ੍ਹੀ ਤੇਜ਼ ਹੁੰਦੀਆਂ ਨੇ, ਤਾਂ ਮੈਨੂੰ
ਜੋ ਖਾਲੀ ਪੀਰੀਅਡਸ ਹੁੰਦਾ ਸੀ।
ਜੀ ਜੀ।
ਲੱਗਦਾ ਕਿ ਇੱਥੇ
ਬੱਚਿਆਂ ਦੇ ਵਿੱਚ ਉਹ ਖੇਡ ਬਾਹਰ ਖੇਡਣ ਲਈ ਉਹ ਐਕਸਾਈਟਮੈਂਟ ਨਹੀਂ ਬਚੀ, ਉਹ ਉਤਸ਼ਾਹ ਨਹੀਂ ਰਹਿ ਗਿਆ ਉਹਨਾਂ।
ਹੂੰ। ਉਤਸ਼ਾਹ ਨਹੀਂ ਹੈ, ਬਿਲਕੁਲ।
ਜੀ।
ਜੀ ਜੀ ਜੀ।
ਅੱਜ ਕੱਲ੍ਹ ਦੇ ਬੱਚਿਆਂ ਨੂੰ ਜੇਕਰ ਆਪਾਂ ਦੇਖਿਆ ਜਾਏ, ਵੈਸੇ ਵੀ ਮੋਸਟਲੀ ਅੱਜ ਕੱਲ੍ਹ ਦੇ ਬੱਚੇ ਘਰਾਂ ਦੇ ਵਿੱਚ ਹੀ ਰਹਿੰਦੇ ਨੇ। ਅੱਜ ਕੱਲ੍ਹ ਆਪਾਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਸਾਡਾ ਨੇਬਰ ਕੌਣ ਹੈ ਜਾਂ
ਹੂੰ।
ਜੀ ਜੀ ਜੀ।
ਸਾਡਾ ਜਿਹੜਾ
ਜੀ।
ਲੋਕੀ ਆਪਣੇ ਨੇਬਰਸ ਦੇ ਨਾਲ ਵੀ ਇੰਟਰੈਕਟ ਨਹੀਂ ਕਰਦੇ।
ਗੁਆਂਢੀ ਕੌਣ ਹੈ। ਇੰਨਾ ਨਹੀਂ ਕਰਦੇ।
ਜੀ ਜੀ ਜੀ।
ਹੂੰ।
ਬਿਲਕੁਲ।
ਕਿਉਂਕਿ ਸਾਰੇ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੋ ਗਏ
ਜੀ।
ਹੂੰ।
ਨੇ ਤੇ ਉਹਨਾਂ ਕੋਲ ਆਪਣੇ ਹੀ ਕੰਮ ਕਾਰ ਇੰਨੇ ਨੇ ਕਿ ਕੋਈ ਕਿਸੇ ਲਈ ਫਰੀ ਨਹੀਂ ਹੈ,
ਜੀ।
ਫ੍ਰੀ ਨਹੀਂ ਹੈ, ਬਿਲਕੁਲ।
ਹੂੰ।
ਗੱਲਬਾਤ ਨਹੀਂ ਕਰਦੇ।
ਹੂੰ।
ਪਹਿਲਾਂ ਹੁੰਦਾ ਸੀ ਕਿ ਗੁਆਂਢੀ ਗੁਆਂਢੀ ਦਾ, ਹੈ ਨਾ, ਮਤਲਬ ਬਹੁਤ ਨੇੜਲਾ ਜੋ ਮੰਨਿਆ ਜਾਂਦਾ ਹੈ।
ਹੂੰ।
ਰਿਸ਼ਤਾ, ਜੀ।
ਜੀ।
ਹੂੰ।
ਹਾਂਜੀ ਹਾਂਜੀ ਹਾਂਜੀ। ਤੇ ਪਰ ਹੁਣ ਇਹ ਚੀਜ਼ ਆਪਾਂ ਨੂੰ ਬਿਲਕੁਲ ਵੀ ਨਹੀਂ ਦੇਖਣ ਨੂੰ ਮਿਲਦੀ।
ਹੂੰ।
ਹੁਣ ਈਵਨ ਕਿ ਪਿੰਡਾਂ ਦੀ ਵੀ ਜੇ ਗੱਲ ਕਰੀਏ ਤਾਂ ਪਿੰਡਾਂ ਦੇ ਵਿੱਚ ਵੀ ਇਹ ਚੀਜ਼ ਬਹੁਤ ਘੱਟਦੀ ਜਾ ਰਹੀ ਹੈ।
ਹੂੰ।
ਘੱਟਦੀ ਜਾ ਰਹੀ ਹੈ, ਬਿਲਕੁਲ।
ਜੀ।
ਜੀ, ਮੇਲ ਮਿਲਾਪ ਬਹੁਤ ਜ਼ਿਆਦਾ ਨਹੀਂ ਰਹਿ ਗਿਆ, ਉਹ ਭਾਈਚਾਰਾ ਘੱਟ ਗਿਆ ਹੈ।
ਹੂੰ।
ਹੂੰ।
ਜੀ
ਜੇ ਆਪਾਂ ਗੱਲ ਕਰੀਏ ਸ਼ਹਿਰ ਦੀ, ਤਾਂ ਜਿਹੜੇ ਆਪਣੇ ਸ਼ਹਿਰੀ ਲੋਕ ਹੁੰਦੇ ਨੇ, ਉਹ ਸ਼ਾਮ ਨੂੰ ਨਾ ਆਪਣੇ ਬੱਚਿਆਂ ਨੂੰ ਪਾਰਕ 'ਚ ਲੈ ਕੇ ਜਾਂਦੇ ਨੇ, ਤਾਂ ਉੱਥੇ ਮਤਲਬ ਥੋੜ੍ਹਾ ਮੋਟਾ ਖੇਡਣ ਦਿੰਦੇ ਸੀ ਕਿ ਜੇ ਖੇਡਦੇ ਵਿੱਚ ਤਾਂ ਉਹਨਾਂ ਰੋਕਣਾ ਕਿ ਤੇਰੇ ਸੱਟ ਨਾ ਲੱਗ ਜਾਵੇ।
ਹੂੰ। ਹੂੰ। ਜੀ। ਹੂੰ। ਹੂੰ।
ਜੀ।
ਜੀ ਜੀ ਜੀ।
ਬਿਲਕੁਲ, ਦੇਖੋ ਜੇਕਰ ਸ਼ਹਿਰਾਂ ਦੀ ਗੱਲ ਕੀਤੀ ਜਾਵੇ ਤਾਂ ਜਿੱਦਾਂ ਮੈਂ ਵੀ ਦੇਖੋ ਸ਼ਹਿਰ ਦੇ ਵਿੱਚ ਰਹਿੰਦੀ ਹਾਂ ਤਾਂ ਦੇਖੋ ਸ਼ਹਿਰਾਂ ਦੀ ਜ਼ਿੰਦਗੀ ਬਹੁਤ ਮੈਨੂੰ ਲੱਗਦਾ ਕਿ ਭੀੜ ਭੜੱਕੇ ਵਾਲੀ ਹੁੰਦੀ ਹੈ,
ਹੂੰ। ਜੀ।
ਜੀ ਜੀ ਜੀ।
ਹੂੰ। ਜੀ।
ਕਿਉਂਕਿ ਹਰ ਜਗ੍ਹਾ ਟ੍ਰੈਫਿਕ।
ਪਰ ਉੱਥੇ ਹੀ ਜੋ ਪਿੰਡਾਂ ਦਾ ਮਾਹੌਲ ਹੈ, ਉਹ
ਮਾਹੌਲ ਹੈ,
ਜੀ।
ਕਾਫ਼ੀ ਸਵੱਛ ਤੇ ਖੁੱਲ੍ਹਾ ਹੈ।
ਹੂੰ।
ਖੁੱਲਾ ਮਾਹੌਲ ਹੈ ਤੇ ਦੂਸਰੀ ਗੱਲ ਪੇਰੈਂਟਸ ਨੂੰ ਇੰਨਾ ਡਰ ਨਹੀਂ ਹੁੰਦਾ ਕਿਸੇ ਚੀਜ਼ ਦਾ
ਜੀ ਜੀ ਜੀ।
ਜੀ।
ਜੀ ਜੀ ਜੀ।
ਕਿ ਸਾਡਾ ਬੱਚਾ ਕਿਤੇ ਜਾਏਗਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਪਿੰਡ ਦੇ ਵਿੱਚ ਹੀ ਰਹੇਗਾ।
ਕਿਉਂਕਿ
ਜੇਕਰ
ਜੀ।
ਜੀ,
ਇੱਧਰ ਉੱਧਰ ਖੋ ਵੀ ਗਿਆ ਤਾਂ ਜਿਹੜਾ ਕੋਈ ਨਾ ਕੋਈ ਫੜ ਕੇ ਉਸ ਨੂੰ
ਹੂੰ।
ਜਾਣਦਾ
ਜੀ।
ਘਰ ਲੈ ਹੀ ਆਉਂਦਾ ਹੈ ਕਿ
ਹੋਏਗਾ।
ਪਰ
ਜੀ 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 ਜੀ।
ਤੁਹਾਡਾ ਬੱਚਾ ਹੈ।
ਸ਼ਹਿਰ 'ਚ ਐ ਹੁੰਦਾ ਕਿ ਟ੍ਰੈਫਿਕ ਕਾਰਨ ਵੀ ਫਿਰ ਪਾਰਕ 'ਚ ਬਾਹਰ ਨਹੀਂ ਨਿਕਲਣ ਦਿੰਦੇ ਹੈਗੇ।
ਜੀ। ਹੂੰ। ਹਾਂਜੀ, ਉਹੀ ਹੈ ਕਿ ਦੇਖੋ ਜਿੱਦਾਂ ਮੈਂ ਇੱਥੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਬਹੁਤ ਭੀੜ ਭੜੱਕੇ ਵਾਲੀ ਜ਼ਿੰਦਗੀ ਹੈ ਵੀਰਪਾਲ, ਤੇ ਗੱਲ ਕਰੀਏ ਜੇਕਰ ਸ਼ਹਿਰਾਂ ਦੀ ਤਾਂ ਕੁਝ ਕੁ ਟਾਈਮ ਲੋਕ ਆਪਣੇ ਬੱਚਿਆਂ ਨੂੰ ਪਾਰਕ ਦੇ ਵਿੱਚ ਲੈ ਕੇ ਜਾਂਦੇ ਨੇ, ਤੇ ਜੇਕਰ
ਹਾਂ ਜੀ। ਹੂੰ। ਜੀ।
ਜੀ
ਪਾਰਕ ਦੇ ਵਿੱਚ ਜਦੋਂ ਉਹ ਅਸਲ ਦੇ ਵਿੱਚ ਖੇਲਣਾ ਸ਼ੁਰੂ ਕਰਦੇ ਨੇ ਉਦੋਂ ਹੀ ਪੇਰੈਂਟਸ ਕਹਿ ਦਿੰਦੇ ਨੇ ਟਾਈਮ ਓਵਰ ਹੋ ਗਿਆ, ਚਲੋ ਘਰੇ ਚੱਲੀਏ, ਹਨੇਰਾ ਹੋ ਰਿਹਾ।
ਹੂੰ। ਜੀ। ਹੂੰ।
ਜੀ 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 ਜੀ।
ਬਹੁਤ ਸਾਰੀਆਂ ਜਿਹੜੀ ਚੀਜ਼ਾਂ ਨੇ ਦੇਖਣ ਨੂੰ ਮਿਲਦੀਆਂ ਨੇ।
ਜੀ।
ਤਾਂ ਇੱਥੇ ਮੈਨੂੰ ਲੱਗਦਾ ਹੈ ਕਿ ਪੇਰੈਂਟਸ ਨੂੰ ਵੀ ਥੋੜਾ ਇੱਥੇ ਧਿਆਨ ਦੇਣਾ ਚਾਹੀਦਾ ਕਿ ਸਾਡਾ ਬੱਚਾ ਜਿੰਨਾ ਐਕਟੀਵਿਟੀ ਕਰੇ ਓਨਾ ਬੈਟਰ ਹੈ,
ਹੂੰ।
ਜੀ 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 ਜੀ।
ਜੀ।
ਕਿਉਂਕਿ ਅੱਜ ਕੱਲ ਆਪਾਂ ਬੱਚੇ ਦੇਖੇ ਹੀ ਨੇ ਸ਼ਹਿਰਾਂ ਦੇ ਵੀ ਤੇ ਪਿੰਡਾਂ ਦੇ ਬੱਚੇ,
ਜੀ।
ਜੀ
ਕਿੰਨਾ ਜ਼ਿਆਦਾ ਫਰਕ ਹੈ ਮੈਨੂੰ ਲੱਗਦਾ ਸਿਹਤ ਨੂੰ ਲੈ ਕੇ ਜਾਂ ਫਿਰ ਹੋਰ।
ਹੂੰ। ਪਿੰਡਾਂ 'ਚ ਘਰ ਵੀ ਕੱਚੇ ਹੁੰਦੇ ਸੀ, ਵਿਹੜੇ 'ਚ ਹੀ ਖੇਡੀ ਜਾਂਦੇ ਹੁੰਦੇ ਸੀ।
ਹੂੰ। ਹੂੰ।
ਜੀ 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 ਜੀ।
ਹਾਂਜੀ, ਬਿਲਕੁਲ, ਦੇਖੋ ਵਿਹੜਿਆਂ ਦੇ ਵਿੱਚ ਖੇਡਣਾ ਕਿੰਨਾ ਵਧੀਆ ਲੱਗਦਾ ਹੁੰਦਾ ਸੀ ਉਸ ਸਮੇਂ, ਵਿਹੜਿਆਂ ਦੇ ਵਿੱਚ ਖੇਡਦੇ ਸੀ।
ਜੀ। ਹੂੰ।
ਪਰ ਅੱਜ ਕੱਲ੍ਹ ਕੀ ਹੈ ਕਿ ਪਾਰਕ ਦੇ ਵਿੱਚ ਜਾ ਕੇ ਖੇਡਦੇ ਨੇ, ਤਾਂ ਉਹਨਾਂ ਮੈਨੂੰ ਲੱਗਦਾ ਨਹੀਂ ਕਿ।
ਜੀ।
ਹੂੰ।
ਮੈਂ ਇੱਥੇ ਇੱਕ ਹੋਰ ਗੱਲ ਕਹਿਣਾ ਚਾਹੂੰਗੀ
ਜੀ।
ਜੀ।
ਕਿ ਪਿੰਡਾਂ ਦੇ ਵਿੱਚ ਜੋ ਚੀਜ਼ ਹੈ ਕਿ ਜੇ ਬੱਚਾ ਖੇਡਣ ਚੱਲ ਗਿਆ,
ਹੂੰ।
ਜੀ।
ਮੈਂ ਆਪਣੀ ਐਗਜ਼ਾਮਪਲ ਦਊਂਗੀ। ਮੈਂ ਆਪਣੇ ਮਤਲਬ ਮਾਸੀ ਦੇ ਘਰ ਗਈ ਹੋਈ ਸੀਗੀ, ਮੈਂ ਛੋਟੀ ਸੀ ਉਦੋਂ, ਤੇ ਮੈਨੂੰ ਰਸਤਾ ਨਹੀਂ ਸੀ ਪਤਾ, ਮੈਂ ਖੇਡ ਕੇ ਵਾਪਸ ਆ ਰਹੀ ਸੀ ਤੇ ਮੈਂ ਗੁਆਚ ਗਈ।
ਹੂੰ।
ਹੂੰ।
ਤੇ ਮੈਨੂੰ ਮੇਰੇ ਮਤਲਬ ਉੱਥੇ ਜਿਹੜਾ ਉਹਨਾਂ ਨੂੰ ਪਿੰਡ ਦੇ ਵਿੱਚ ਕਹਿ ਕੇ ਬੁਲਾਉਂਦੇ ਸੀ, ਹੈ ਨਾ, ਮੈਨੂੰ ਉਹ ਨਾਮ ਵੀ ਨਹੀਂ ਸੀ ਪਤਾ।
ਜੀ। ਹੂੰ।
ਹੂੰ।
ਤੇ ਕਿਸੇ ਨੇ ਦੇਖਿਆ ਹੋਊਗਾ ਵੀ ਇਹ ਉਹਨਾਂ ਦੇ ਆਈ ਹੋਈ ਹੈ।
ਜੀ।
ਹੂੰ, ਘਰ ਦੇ ਵਿੱਚ
ਤੇ ਜੀ ਜੀ ਜੀ, ਉਹ ਮੈਨੂੰ ਗੁਰਦੁਆਰੇ ਛੱਡਿਆ, ਫਿਰ ਗੁਰਦੁਆਰੇ ਵਾਲਿਆਂ ਨੇ ਤੇ ਅਨਾਉਂਸਮੈਂਟ ਕਰਤੀ ਤੇ ਫਿਰ
ਹੂੰ।
ਅਨਾਉਂਸਮੈਂਟ ਕੀਤੀ।
ਮੈਨੂੰ ਉਹ ਲੈ ਗਏ। ਬਟ ਇਹ ਚੀਜ਼ ਜੇ ਆਪਾਂ ਦੇਖੀਏ ਤਾਂ
ਹੂੰ।
ਜੀ।
ਸ਼ਹਿਰਾਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਨਹੀਂ
ਨਹੀਂ।
ਬਿਲਕੁਲ, ਉਹੀ ਹੈ ਕਿ
ਮਿਲੂਗੀ।
ਹੂੰ।
ਦੇਖੋ ਇੱਕ ਪਿੰਡ ਦੇ ਵਿੱਚ ਨਾ ਸਾਂਝਤਾ ਹੁੰਦੀ ਹੈ, ਆਪਾਂ
ਜੀ।
ਸਾਂਝ ਹੁੰਦੀ ਹੈ।
ਕਹਿ ਦਈਏ ਜਿੱਦਾਂ
ਜੀ ਜੀ।
ਹੂੰ।
ਹਨਾ ਕਿ ਯੂਨਿਟੀ ਬਣੀ ਹੁੰਦੀ ਹੈ ਲੋਕਾਂ 'ਚ, ਸ਼ਹਿਰਾਂ ਦੇ ਵਿੱਚ ਇੰਨੀ ਯੂਨਿਟੀ ਨਹੀਂ ਹੈ।
ਜਿਵੇਂ ਆਪਣੇ ਮਤਲਬ ਦਾਦਾ ਜੀ ਹੁੰਦੇ ਨੇ, ਨਾਨਾ ਜੀ, ਉਹਨਾਂ ਦਾ ਆਪਾਂ ਨੂੰ ਨਾਮ ਤੋਂ ਪਤਾ ਲੱਗ ਜਾਂਦਾ ਤੇ
ਹੂੰ।
ਜੀ ਜੀ ਜੀ।
ਹਾਂਜੀ, ਜਾਣਦੇ ਹੁੰਦੇ ਨੇ।
ਪਿੰਡ ਵਾਲੇ ਵੀ ਉਹਨਾਂ ਨੂੰ ਜਾਣਦੇ ਹੁੰਦੇ ਨੇ। ਜੀ।
ਪਰ ਜਿੱਦਾਂ ਮੈਡਮ ਨੇ ਇੱਥੇ ਗੱਲ ਕੀਤੀ ਹੈ ਕਿ ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ ਕਿ ਆਪਣੇ ਨਾਨਾ ਨਾਨੀ ਨੂੰ ਕਿਸ ਨਾਂ ਨਾਲ ਬੁਲਾਇਆ
ਜੀ। ਹੂੰ।
ਜੀ ਜੀ ਜੀ।
ਜਾਂਦਾ ਹੈ ਪਿੰਡਾਂ ਦੇ ਵਿੱਚ, ਤਾਂ ਉੱਥੇ ਕੀ ਕਰਦੇ ਨੇ ਲੋਕ, ਇਦਾਂ ਹੀ ਬੱਚੇ ਨੂੰ ਕਿਤੇ ਛੱਡਦੇ ਨਹੀਂ ਬਲਕਿ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਜਾਂਦੇ ਨੇ, ਅਨਾਉਂਸਮੈਂਟ ਕਰਵਾਉਂਦੇ ਨੇ, ਤਾਂ ਜਿਹਦਾ ਬੱਚਾ ਹੁੰਦਾ ਉਸ ਨੂੰ ਵਾਪਿਸ ਮਿਲ ਹੀ ਜਾਂਦਾ।
ਜੀ। ਹੂੰ। ਜੀ। ਹੂੰ।
ਤੇ ਜੇ ਇਹੀ ਗੱਲ ਸ਼ਹਿਰਾਂ ਦੇ ਵਿੱਚ ਹੋਵੇ ਤਾਂ
ਜੀ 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 ਜੀ।
ਹੂੰ।
ਸ਼ਹਿਰਾਂ ਦੇ ਵਿੱਚ ਬਹੁਤ ਔਖਾ ਹੁੰਦਾ ਜੇਕਰ ਕੋਈ ਬੱਚਾ ਖੋ ਜਾਏ,
ਜੀ। ਹੂੰ।
ਜੀ ਜੀ।
ਕਿਉਂਕਿ ਲੋਕ ਨਾਲ ਦੇ ਨਾਲ ਪੁਲਿਸ ਸਟੇਸ਼ਨ ਲੈ ਜਾਂਦੇ ਨੇ।
ਜੀ।
ਪੁਲਿਸ ਸਟੇਸ਼ਨ ਦੇ ਵਿੱਚ 100 ਫਾਰਮੈਲਿਟੀਜ਼ ਹੁੰਦੀਆਂ ਨੇ, ਤੁਹਾਨੂੰ ਪਤਾ ਹੀ ਹੈ ਕਿ ਕਿੱਦਾਂ ਕਿੱਦਾਂ ਇੱਥੇ ਫਿਰ ਸਰਵਾਈਵ ਕਰਨਾ ਪੈਂਦਾ।
ਹੂੰ। ਜੀ।
ਤਾਂ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਬਹੁਤ ਹਾਲਾਂਕਿ ਚੰਗੀਆਂ ਨੇ ਕਿ ਪਿੰਡਾਂ ਦੇ ਵਿੱਚ ਅੱਜ ਵੀ ਯੂਨਿਟੀ ਹੈ, ਤੇ
ਜੀ। ਜੀ।
ਜੀ ਜੀ ਜੀ।
ਜੇਕਰ ਆਪਾਂ ਸ਼ਹਿਰਾਂ ਦੀ ਗੱਲ ਕਰੀਏ, ਸ਼ਹਿਰਾਂ ਦੇ ਵਿੱਚ ਓਨੀ ਯੂਨਿਟੀ ਅੱਜ ਕੱਲ੍ਹ ਦੇਖਣ ਨੂੰ ਹੀ ਨਹੀਂ ਮਿਲਦੀ।
ਨਹੀਂ। ਹੂੰ।
ਜੀ ਜੀ ਜੀ।
ਜੀ।
ਬਿਲਕੁਲ।
ਜੇਕਰ ਆਪਾਂ ਦੇਖਿਆ ਜਾਵੇ, ਆਪਾਂ ਖੇਡਾਂ ਦੀ ਹੀ ਗੱਲ ਕਰੀਏ,
ਹੂੰ।
ਜੀ।
ਜੀ।
ਪਰ ਜਿਵੇਂ ਖੇਡਾਂ ਦੇ ਵਿੱਚ ਇਹ ਚੀਜ਼ ਹੈ ਕਿ ਜੋ ਪੇਰੈਂਟਸ ਨੇ ਅੱਜ ਕੱਲ੍ਹ ਦੇ, ਉਹ ਕੁਛ ਪਰਸੈਂਟ
ਹੂੰ।
ਹੂੰ।
ਮਤਲਬ ਪੇਰੈਂਟਸ ਐਸੇ ਵੀ ਹੈ ਜੋ ਚਾਹੁੰਦੇ ਨੇ ਕਿ ਉਹਨਾਂ ਦਾ ਬੱਚਾ ਖੇਡੇ, ਹੈ ਨਾ,
ਖੇਲੇ।
ਜੀ।
ਸਰੀਰਕ ਤੌਰ
ਹੂੰ।
ਹੂੰ।
'ਤੇ ਗਰੋ ਹੋਵੇ, ਹੈ
ਜੀ।
ਹੂੰ।
ਨਾ, ਸਿਰਫ ਮੈਂਟਲੀ ਨਹੀਂ, ਮੈਂਟਲੀ ਮੈਚੁਰ ਨਾ ਹੋਵੇ, ਉਹ
ਹੂੰ।
ਜੀ।
ਸਰੀਰਕ ਤੌਰ 'ਤੇ ਵੀ ਗਰੋ ਕਰੇ।
ਹੂੰ।
ਹੂੰ।
ਅਤੇ ਪਰ ਜੇ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਇਹ ਵੀ ਕਹਿੰਦੇ ਨੇ ਕਿ ਹਾਂ ਜਾਓ ਖੇਡ ਆਓ ਬੱਚੇ, ਹੈ ਨਾ, ਉਹਨਾਂ ਦੇ ਮੂੰਹ 'ਤੇ ਨਾ ਉਹ ਮੈਨੂੰ ਅੱਜ ਤੱਕ ਮੈਂ ਮਤਲਬ ਆਪਣੇ ਐਕਸਪੀਰੀਅੰਸ ਦੱਸ ਰਹੀ ਹਾਂ ਮੈਂ,
ਹੂੰ।
ਜੀ।
ਹੈ ਨਾ, ਉਹਨਾਂ ਨੇ ਆਪਣੇ ਬੱਚੇ ਨੂੰ ਕਿਹਾ ਕਿ ਤੂੰ ਖੇਡ ਆ, ਉਹਦਾ ਮੂੰਹ ਉਤਰ ਗਿਆ,
ਹੂੰ।
ਹੂੰ।
ਉਹ ਫੋਨ ਚਲਾ ਕੇ ਹੀ ਖੁਸ਼ ਸੀਗਾ ਅਤੇ ਉਹਨੇ ਇਨਕਾਰ ਕਰਤਾ ਕਿ ਮੰਮਾ ਮੈਂ ਨਹੀਂ ਜਾਣਾ।
ਜੀ। ਹੂੰ।
ਬਿਲਕੁਲ ਉਹੀ ਹੈ ਕਿ ਪਹਿਲਾਂ ਕੀ ਹੁੰਦਾ ਸੀ ਕਿ ਪਹਿਲਾਂ ਬੱਚਿਆਂ ਦੇ ਮਾਰ ਬਹੁਤ ਪੈਂਦੀ ਸੀ ਕਿ ਤੂੰ ਸਾਰਾ ਦਿਨ, ਆਪਣੇ ਪੇਰੈਂਟਸ ਕਹਿੰਦੇ ਸੀ ਤੂੰ ਸਾਰਾ ਦਿਨ ਬਾਹਰ ਘੁੰਮਦਾ ਰਹਿਣਾ ਜਾਂ ਘੁੰਮਦੀ ਰਹਿੰਦੀ ਹੈ,
ਜੀ।
ਜੀ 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 ਜੀ।
ਹੂੰ।
ਕਿ ਛਿੱਤਰ ਪਰੇਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪੰਜਾਬੀ ਦਾ ਇੱਕ ਸ਼ਬਦ ਹੈ।
ਹਾਂ।
ਜੀ
ਤਾਂ ਇੱਥੇ ਦੇਖੋ ਬਹੁਤ ਛਿੱਤਰ ਵੀ ਪੈਂਦੇ ਸੀ ਪੇਰੈਂਟਸ ਤੋਂ ਕਿ ਤੂੰ ਬਾਹਰ ਹੀ ਖੇਡਦਾ ਰਹਿਣਾ ਹੈ, ਪੜ੍ਹਦਾ ਨਹੀਂ, ਲਿਖਦਾ ਨਹੀਂ।
ਹੂੰ। ਜੀ।
ਜੀ।
ਪਰ ਅੱਜ ਕੱਲ੍ਹ ਦੇ ਬੱਚੇ ਇਸ ਤੋਂ ਬਿਲਕੁਲ ਉਲਟ ਨੇ। ਅੱਜ ਕੱਲ੍ਹ ਦੇ ਬੱਚਿਆਂ ਦੇ ਹੱਥਾਂ ਦੇ ਵਿੱਚ ਆਪਾਂ ਜੇ ਗੱਲ ਕਰੀਏ ਮੋਬਾਈਲ
ਜੀ।
ਛੋਟੀ ਉਮਰ 'ਚ ਹੀ
ਹੂੰ।
ਫੋਨ ਹੁੰਦੇ ਨੇ, ਮੋਬਾਈਲ
ਮੋਬਾਈਲ ਦੇ ਦਿੰਦੇ ਆ।
ਪਰ ਜੇ ਉਹਨਾਂ ਦੇ ਛਿੱਤਰ ਪਰੇਡ ਹੁੰਦੀ ਆ, ਫਿਰ ਗੁੱਸਾ ਜ਼ਿਆਦਾ ਕਰਦੇ ਨੇਗੇ, ਰੋਟੀ ਖਾਣੀ
ਫੋਨ ਹੁੰਦੇ ਨੇ। ਜੀ ਬਿਲਕੁਲ।
ਜੀ
ਛੱਡ ਦਿੰਦੇ ਨੇ।
ਦੇਖੋ ਪੁਰਾਣੇ ਸਮੇਂ ਦੇ ਵਿੱਚ ਬੱਚੇ ਵੀ ਇੰਨੇ ਢੀਠ ਹੁੰਦੇ ਸੀ ਕਿ ਪੇਰੈਂਟਸ ਦੀ ਗੱਲ ਦਾ ਬੁਰਾ ਨਹੀਂ ਮੰਨਦੇ ਸੀ, ਤੇ ਅੱਜ ਕੱਲ੍ਹ ਜੋ
ਹੂੰ। ਜੀ।
ਜੀ ਜੀ ਜੀ।
ਤੁਸੀਂ ਛੋਟੇ ਛੋਟੇ ਬੱਚਿਆਂ ਨੂੰ ਦੇਖੋਗੇ, ਉਹਨਾਂ ਦੇ ਵਿੱਚ ਇੰਨਾ ਐਟੀਟਿਊਡ ਹੈ ਤੇ ਇੰਨਾ ਜ਼ਿਆਦਾ ਮੈਨੂੰ ਲੱਗਦਾ ਹੈ
ਜੀ ਜੀ ਜੀ।
ਜੀ।
ਕਿ ਜੇਕਰ ਉਹਨਾਂ ਨੂੰ ਕੋਈ ਕੁਝ ਕਹਿ ਦੇ ਇੱਥੇ ਤਾਂ ਫਿਰ ਉਹ ਮੂੰਹ ਫੁਲਾ ਲੈਂਦੇ ਨੇ, ਬੁਰਾ ਮੰਨ ਜਾਂਦੇ ਨੇ ਅੱਜ ਕੱਲ੍ਹ
ਬੁਰਾ ਲੱਗ ਜਾਂਦਾ ਹੈ। ਜੀ ਜੀ ਜੀ।
ਹੂੰ।
ਦੇ ਬੱਚੇ।
ਰੁੱਸ ਕੇ ਬਹਿ ਜਾਂਦੇ ਨੇ।
ਪੁਰਾਣੇ ਜ਼ਮਾਨੇ ਦੇ ਵਿੱਚ ਇਹ ਸਭ ਚੀਜ਼ਾਂ ਨਹੀਂ ਸੀ।
ਜੀ ਜੀ ਜੀ।
ਹੂੰ।
ਜੀ। ਜਿਵੇਂ ਹੁਣ ਆਪਾਂ ਪਹਿਲਾਂ ਖੇਡਾਂ ਦੀ ਗੱਲ ਕਰੀਏ, ਉਹਦੇ ਨਾਲ ਸਰੀਰ ਬਹੁਤ ਵਧੀਆ ਰਹਿੰਦਾ ਸੀ, ਹਾਈਟ ਵੱਧਦੀ ਸੀਗੀ।
ਹੂੰ। ਤੰਦਰੁਸਤ ਰਹਿੰਦੇ ਸੀ। ਹੂੰ।
ਪਰ ਜੇ ਹੁਣ ਅੱਜ ਕੱਲ੍ਹ ਦੇ ਬੱਚਿਆਂ ਦੀ ਆਪਾਂ ਗੱਲ ਕਰੀਏ, ਹਾਈਟ ਨਹੀਂ ਵੱਧਦੀ ਹੁੰਦੀ, ਮਤਲਬ ਪਤਲੇ ਪਤਲੇ ਜਿਹੇ ਹੁੰਦੇ ਨੇ।
ਬਿਲਕੁਲ।
ਜੀ।
ਬਿਲਕੁਲ, ਦੇਖੋ ਵੀਰਪਾਲ, ਇਸ ਗੱਲ ਤੋਂ ਮੈਨੂੰ ਕਾਫੀ ਹਾਸੀ ਵੀ ਆ ਰਹੀ ਹੈ,
ਜੀ ਜੀ ਜੀ।
ਜੀ।
ਕਿਉਂਕਿ ਪਤਾ ਕੀ ਹੈ, ਹਾਈਟ ਦਾ ਜਿਹੜਾ ਇਹ ਮਾਮਲਾ ਹੈ, ਹਾਲਾਂਕਿ ਕੁੜੀਆਂ ਨੂੰ ਬਹੁਤ ਚੀਜ਼ਾਂ ਸੁਣਨ ਨੂੰ ਮਿਲਦੀਆਂ, ਤੇਰੀ ਹਾਈਟ ਨਹੀਂ ਹੈ, ਹੈ
ਹੂੰ।
ਜੀ ਜੀ, ਵਧਣਾ
ਜੀ।
ਨਾ, ਇਦਾਂ ਵਧਣਾ ਫੁੱਲਣਾ ਰੁਕ ਗਿਆ ਹੈ।
ਫੁੱਲਣਾ ਵੀ ਰੁਕ ਗਿਆ ਹੈ।
ਤਾਂ ਇਹ ਸਭ ਚੀਜ਼ਾਂ ਵਾਕਈ ਵੈਸੇ ਤਾਂ ਦੇਖੋ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਸਮੱਸਿਆ ਵੀ ਹੈ ਇਹ ਇੱਕ,
ਜੀ।
ਜੀ।
ਕਿਉਂਕਿ ਪਹਿਲਾਂ ਕੀ ਹੁੰਦਾ ਸੀ, ਪਿੰਡਾਂ ਦੇ ਵਿੱਚ ਵਧੀਆ ਖੇਲਦੇ ਸੀ, ਕੁੱਦਦੇ ਸੀ, ਹੱਸਦੇ ਸੀ, ਬੋਲਦੇ ਸੀ।
ਹੂੰ।
ਅੱਜ ਕੱਲ ਇੱਕ ਚੀਜ਼, ਇੱਕ ਵਰਡ ਆਪਣੀ ਜ਼ਿੰਦਗੀ ਦੇ ਨਾਲ ਜੁੜ ਚੁੱਕਿਆ, ਉਹ ਹੈ ਡਿਪਰੈਸ਼ਨ।
ਜੀ। ਹੂੰ।
ਡਿਪਰੈਸ਼ਨ, ਜੀ ਜੀ ਜੀ।
ਅੱਜ ਕੱਲ੍ਹ ਦੇਖੋ ਜੇਕਰ ਆਪਾਂ ਆਪਣੀ ਖੁਦ ਦੀ ਵੀ ਗੱਲ ਕਰੀਏ ਤਾਂ ਜੇਕਰ ਆਪਾਂ ਨੂੰ ਕੋਈ ਕੰਮ ਨਾ ਮਿਲੇ, ਆਪਾਂ ਉਦੋਂ ਡਿਪਰੈਸ਼ਨ 'ਚ ਚਲੇ ਜਾਂਦੇ ਹਾਂ।
ਹੂੰ। ਜੀ।
ਜੇਕਰ ਆਪਾਂ ਆਪਣੇ ਪੇਰੈਂਟਸ ਆਪਾਂ ਨੂੰ ਕੁਝ ਕਹਿ ਦੇਣ ਤਾਂ ਆਪਾਂ ਉਹ ਚੀਜ਼ਾਂ ਨੂੰ ਵੀ ਦਿਲ ਤੇ ਲਗਾ ਲੈਂਦੇ ਹਾਂ।
ਹੂੰ। ਜੀ।
ਜੇਕਰ ਮੈਂ ਖੁਦ ਦੀ ਵੀ ਗੱਲ ਕਰਾਂ ਤਾਂ ਹਾਲਾਂਕਿ ਮੈਨੂੰ ਵੀ ਕੁਝ ਚੀਜ਼ਾਂ ਬੁਰੀਆਂ ਲੱਗਦੀਆਂ ਨੇ, ਪਰ ਅੱਜ ਕੱਲ੍ਹ ਕੀ ਹੈ ਕਿ ਇੱਕ ਡਿਪਰੈਸ਼ਨ ਵਰਗੀ ਚੀਜ਼ ਇਹਨਾਂ ਸਭ ਚੀਜ਼ਾਂ ਤੇ ਕੰਟਰੋਲ ਕਰ ਰਹੀ ਹੈ।
ਹੂੰ। ਜੀ।
ਮੈਨੂੰ ਲੱਗਦਾ ਅੱਜ
ਹੂੰ।
ਜੀ ਜੀ ਜੀ।
ਕੱਲ੍ਹ ਦਾ ਜੋ ਇਨਸਾਨ ਹੈ ਉਹ ਡਿਪਰੈਸ਼ਨ ਦਾ ਬਹੁਤ ਸ਼ਿਕਾਰ ਹੈ ਤੇ ਡਿਪਰੈਸ਼ਨ ਉਹਨਾਂ ਨੂੰ ਕੰਟਰੋਲ ਵੀ ਕਰ ਰਿਹਾ ਹੈ।
ਜੇਕਰ ਜੀ, ਜੇਕਰ ਆਪਾਂ ਨੂੰ ਕੋਈ ਕੁਛ ਕਹਿ ਕੇ ਵੀ ਜਾਂਦਾ ਹੈ, ਆਪਾਂ ਕੁਛ ਲੋਕ ਮਤਲਬ ਕਿ ਇੰਨੇ
ਹੂੰ।
ਜੀ।
ਸੋਫਟ ਹਾਰਟਡ ਹੁੰਦੇ ਨੇ
ਹੂੰ।
ਹੂੰ।
ਕਿ ਉਹ ਕੁਛ ਕਹਿ ਨਹੀਂ ਪਾਉਂਦੇ, ਹੈ ਨਾ, ਕਿਸੇ ਨੂੰ, ਤੇ
ਹਾਂਜੀ। ਹੂੰ।
ਜੀ।
ਖੁਦ ਦੇ ਵਿੱਚ ਇਹ ਚੀਜ਼ ਸਮਝ ਕੇ ਬੈਠ ਜਾਂਦੇ ਨੇ ਕਿ ਹਾਂ, ਮੇਰੇ 'ਚ ਇਹ ਚੀਜ਼ ਗਲਤ ਹੈ,
ਜੀ।
ਗਲਤ ਹੈ।
ਜਾਂ ਆਪਣੇ ਆਪ ਨੂੰ ਬਲੇਮ ਕਰਦੇ ਨੇ,
ਕੌਨਫੀਡੈਂਸ ਲੋ ਹੋ ਜਾਂਦਾ ਹੈ।
ਹੂੰ।
ਕੌਨਫੀਡੈਂਟ ਨਹੀਂ ਫੀਲ ਕਰਦੇ ਉਹ।
ਹੂੰ
ਤੇ ਇਹ ਚੀਜ਼ ਵੀ ਕਿਤੇ ਨਾ ਕਿਤੇ ਕਾਰਨ ਬਣਦਾ ਕਿ ਉਹ ਖੁਦ ਨੂੰ ਡਿਪਰੈਸਡ ਫੀਲ ਕਰਾਉਂਦੇ ਨੇ,
ਹੂੰ ਬਿਲਕੁਲ।
ਜੀ।
ਓਵਰਥਿੰਕ ਕਰਦੇ ਨੇ ਉਹ।
ਹੂੰ।
ਓਵਰਥਿੰਕ, ਬਿਲਕੁਲ।
ਜੀ ਜੀ ਜੀ।
ਜੀ।
ਦੇਖੋ, ਇਹ ਹੈ ਕਿ ਅੱਜ ਕੱਲ ਓਵਰਥਿੰਕ ਜ਼ਿਆਦਾ ਹੈ, ਡਿਪਰੈਸ਼ਨ ਜ਼ਿਆਦਾ ਹੈ।
ਹੂੰ।
ਇਸੇ ਕਾਰਨ ਕਰਕੇ ਮੈਨੂੰ ਲੱਗਦਾ ਸਿਰਫ ਇੱਕ ਮੋਬਾਈਲ ਫੋਨ ਅੱਜ ਕੱਲ ਲੋਕਾਂ ਨੇ ਵੀ ਇੱਕ ਜ਼ਰੀਆ ਮੰਨ ਰੱਖਿਆ, ਬੱਚਿਆਂ ਨੇ ਵੀ ਇੱਕ ਜ਼ਰੀਆ ਮੰਨ ਲਿਆ ਕਿ
ਜੀ। ਹੂੰ।
ਜੀ ਜੀ ਜੀ।
ਇਹੀ ਸਾਨੂੰ ਖੁਸ਼ ਰੱਖ ਸਕਦਾ ਹੈ।
ਜੀ।
ਪਰ ਜੇਕਰ ਆਪਾਂ ਗੱਲ ਕਰੀਏ ਕਿ ਗੇਮਸ ਦੀ, ਜਿੱਦਾਂ ਆਪਾਂ ਆਪਣਾ ਟੌਪਿਕ ਹੈ ਅੱਜ ਦਾ, ਜਿਹੜੀ ਗੇਮਸ ਨੇਗੀਆਂ, ਕੀ ਅੰਤਰ ਹੈ ਉਹਨਾਂ ਦੇ ਵਿੱਚ ਪੁਰਾਣੀਆਂ ਖੇਡਾਂ ਤੇ ਨਵੀਆਂ ਖੇਡਾਂ ਦੇ ਵਿੱਚ, ਤਾਂ ਮੈਨੂੰ ਲੱਗਦਾ ਇੱਥੇ ਲੋਕਾਂ ਨੂੰ ਵੀ ਇਹ ਚੀਜ਼ਾਂ ਨੂੰ ਸੋਚਣਾ ਚਾਹੀਦਾ।
ਹੂੰ। ਜੀ। ਹੂੰ।
ਜਿੱਦਾਂ ਕਿ ਅੱਜ ਕੱਲ੍ਹ ਦੇਖੋ ਬਹੁਤ ਸਾਰੇ ਕੈਂਪ ਲੱਗਦੇ ਨੇ ਯੋਗਾ ਦੇ,
ਜੀ।
ਜੀ ਜੀ ਜੀ।
ਤੇ ਜੇਕਰ ਮੈਨੂੰ ਲੱਗਦਾ ਕਿ ਜੇਕਰ ਕੋਈ ਇੱਥੇ ਅਜਿਹਾ ਉਪਰਾਲਾ ਕਰੇ ਕਿ ਪੁਰਾਣੀਆਂ ਜਿਹੜੀ ਗੇਮਾਂ ਨੇਗੀਆਂ ਉਹਨਾਂ ਨੂੰ ਕਿਸੇ ਪਾਰਕ ਦੇ ਵਿੱਚ ਖਿਲਾਇਆ ਜਾਵੇ ਤੇ
ਜੀ। ਹੂੰ।
ਖਿਲਾਇਆ ਜਾਵੇ।
ਸਾਰੇ ਪੇਰੈਂਟਸ ਇੰਨੇ ਵਿਲਿੰਗ ਹੋਣ ਕਿ ਆਪਣੇ ਬੱਚਿਆਂ ਨੂੰ ਉੱਥੇ ਲੈ ਕੇ ਆਉਣ, ਤਾਂ ਸ਼ਾਇਦ ਇਹ
ਜੀ ਜੀ ਜੀ।
ਜੀ।
ਜਿਹੜੀ ਗੇਮਸ ਨੇ ਜੋ ਅਲੋਪ ਹੋ ਰਹੀਆਂ ਨੇ, ਇਹ ਵਾਪਿਸ ਮੈਨੂੰ ਲੱਗਦਾ ਹੈ
ਹੂੰ।
ਜੀ ਜੀ ਜੀ।
ਤਰਜੀਹ ਲੈ ਸਕਦੀਆਂ ਨੇ।
ਜੀ।
ਔਰ ਮੈਨੂੰ ਇਹ ਵੀ ਲੱਗਦਾ ਹੈ ਕਿ ਜੋ ਨਸ਼ਿਆਂ ਦੇ ਵੱਲ ਆਪਣਾ
ਹੂੰ
ਜੀ।
ਜੋ ਯੂਥ ਹੈ ਉਹ ਜਾ ਰਿਹਾ ਹੈ,
ਹੂੰ ਜੀ।
ਹੂੰ।
ਤੇ ਜੋ ਮਤਲਬ ਕਿ ਇਹਨਾਂ ਦੀ ਫਿਜ਼ੀਕ ਜੋ ਹੈ ਇਹ
ਹੂੰ
ਹੂੰ।
ਜੋ ਖਰਾਬ ਹੋ ਰਹੀ ਹੈ, ਹੈ ਨਾ, ਇਸ ਚੀਜ਼ ਨੂੰ ਵੀ ਘਟਾਇਆ ਜਾ ਸਕਦਾ
ਹੂੰ
ਜੀ।
ਜੇਕਰ ਬੱਚਿਆਂ ਨੂੰ ਤੇ ਯੂਥ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇ।
ਹੂੰ।
ਜੋੜਿਆ ਜਾਵੇ ਜੀ।
ਜੀ।
ਓਲੰਪਿਕਸ ਦੇ ਵਿੱਚ ਜੋ ਖੇਡਾਂ ਨੇ ਇੰਨੀਆਂ ਸਾਰੀਆਂ ਨੇ, ਹੈ ਨਾ,
ਹੂੰ
ਹੂੰ।
ਇਹਨਾਂ ਚੀਜ਼ਾਂ ਨੂੰ ਅੱਗੇ ਲਿਆ ਕੇ, ਹੈ ਨਾ, ਇਹਨਾਂ ਚੀਜ਼ਾਂ ਦੇ ਵਿੱਚ ਬੱਚਿਆਂ ਨੂੰ ਪਾ ਕੇ, ਹੈ ਨਾ, ਉਹਨਾਂ ਨੂੰ ਇੱਕ
ਹੂੰ
ਨਸ਼ਿਆਂ ਤੋਂ ਦੂਰ।
ਰੁਜ਼ਗਾਰ ਦਾ ਸਾਧਨ ਵੀ ਮਿਲ ਸਕਦਾ ਹੈ,
ਹੂੰ।
ਹੂੰ
ਹੂੰ।
ਹੈ ਨਾ, ਉਹਨਾਂ ਦੀ ਜੋ ਫਿਜ਼ੀਕ ਹੈ ਉਹ ਵੀ ਵਧੇਗੀ, ਹੈ ਨਾ, ਉਹ ਵੀ ਗਰੋ ਕਰੇਗੀ, ਮੈਂਟਲੀ ਜੋ ਉਹਨਾਂ ਨੂੰ ਪ੍ਰੋਬਲਮਸ ਨੇ ਉਹ ਵੀ ਘੱਟ ਜਾਣਗੀਆਂ, ਕਿਉਂਕਿ ਉਹ ਆਪਣਾ ਜੋ ਮਨ ਹੈ ਉਹ ਕਿਸੇ ਹੋਰ
ਜੀ। ਹੂੰ
ਹੂੰ।
ਪਾਸੇ ਲਗਾਉਣਗੇ, ਖੇਡਾਂ ਵੱਲ ਲਗਾਉਣਗੇ, ਤੇ ਉਹਨਾਂ ਦੇ ਵਿੱਚ ਸਪੋਰਟਸਮੈਨਸ਼ਿਪ ਹੈ ਨਾ,
ਜੀ।
ਹੂੰ
ਹੂੰ।
ਉਹ ਵੀ ਆਏਗੀ, ਇੱਕ ਲੀਡਰਸ਼ਿਪ ਵਾਲਾ ਜੋ ਗੁਣ ਹੈ, ਹੈ ਨਾ,
ਜੀ।
ਲੀਡਰਸ਼ਿਪ, ਜੀ ਬਿਲਕੁਲ।
ਉਹ ਵੀ ਵਧੇਗਾ।
ਕਿਉਂਕਿ ਅੱਜ ਕੱਲ੍ਹ ਮੋਸਟਲੀ ਬੱਚੇ ਜਿਹੜੇ ਨੇ ਇੰਨੇ ਜ਼ਿਆਦਾ ਕੌਨਫੀਡੈਂਟ ਨਹੀਂ ਹੁੰਦੇ।
ਜੀ ਜੀ ਜੀ।
ਹੂੰ।
ਅੱਜ ਕੱਲ੍ਹ ਜਿੱਦਾਂ ਤੁਸੀਂ ਵੀ ਪਹਿਲਾਂ ਗੱਲ ਕੀਤੀ ਹੈ ਕਿ ਬਹੁਤ ਸੌਫਟ ਹਾਰਟਿਡ ਹੁੰਦੇ ਨੇ, ਅੱਜ ਕੱਲ੍ਹ
ਜੀ।
ਜੀ ਜੀ ਜੀ।
ਹੂੰ।
ਕੁਝ ਵੀ ਕਿਸੇ ਦਾ ਵੀ ਬੁਰਾ ਮੰਨ ਲੈਂਦੇ ਨੇ,
ਕਿਸੇ ਦੀ ਗੱਲ ਨੂੰ ਬੁਰਾ ਮੰਨ।
ਹੂੰ।
ਜੀ ਜੀ।
ਬੁਰਾ ਮੰਨ ਲੈਂਦੇ ਨੇ। ਤਾਂ ਅਜਿਹੀਆਂ ਚੀਜ਼ਾਂ ਤੋਂ ਮੈਨੂੰ ਲੱਗਦਾ ਇੱਥੇ ਪੇਰੈਂਟਸ ਨੂੰ ਵੀ ਇੱਕ ਜਿਹੜਾ ਹੁੰਦਾ ਹੈ ਕਿ ਥੋੜ੍ਹਾ ਜਿਹਾ ਕਦਮ ਚੁੱਕਣਾ ਚਾਹੀਦਾ ਆਪਣੇ ਬੱਚਿਆਂ ਦੇ ਲਈ, ਤਾਂ ਕਿ
ਜੀ। ਹੂੰ।
ਜੀ ਜੀ ਜੀ।
ਉਹ ਬੱਚੇ ਇਹਨਾਂ ਖੇਡਾਂ ਬਾਰੇ ਜਾਣ ਸਕਣ ਤੇ ਮੋਬਾਇਲ ਫੋਨ ਤੋਂ ਵੀ ਦੇਖੋ ਥੋੜ੍ਹਾ ਦੂਰੀ ਬਣ ਜਾਏਗੀ, ਕਿਉਂਕਿ
ਜੀ। ਹੂੰ।
ਜੀ ਜੀ ਜੀ।
ਮੋਬਾਇਲ ਫੋਨ ਕਰਕੇ ਆਪਾਂ ਨੂੰ ਪਤਾ ਹੈ ਸਿਹਤ ਕਿੰਨੀ ਖਰਾਬ ਹੋ ਰਹੀ ਹੈ ਅੱਜ ਕੱਲ੍ਹ।
ਜੀ।
ਜੇਕਰ ਮੈਂ ਗੱਲ ਕਰਾਂ ਸੋਸ਼ਲ ਮੀਡੀਆ ਦੀ, ਤਾਂ ਸੋਸ਼ਲ ਮੀਡੀਆ ਹਾਲਾਂਕਿ ਆਪਾਂ ਨੂੰ ਬਹੁਤ ਅੱਗੇ ਰੱਖਦਾ ਹੈ ਨੌਲੇਜ 'ਚ, ਪਰ ਕਿਤੇ ਨਾ ਕਿਤੇ ਮੋਬਾਇਲ ਫੋਨ ਦੇ ਨਾਲ ਬਹੁਤ ਸਾਰੀਆਂ ਇੱਦਾਂ ਦੀ ਖਬਰਾਂ ਵੀ ਨਿਕਲ ਕੇ ਸਾਹਮਣੇ ਆਉਂਦੀਆਂ ਨੇ।
ਹੂੰ। ਜੀ।
ਹਾਲ ਹੀ ਦੇ ਵਿੱਚ ਇੱਕ ਬੱਚੇ ਦਾ ਪੂਰਾ ਜੋ ਦਿਮਾਗ ਹੈ ਉਹ ਡੈਮੇਜ ਹੋ ਚੁੱਕਿਆ ਹੈ ਸਿਰਫ ਮੋਬਾਇਲ ਫੋਨ
ਜੀ। ਜੀ।
ਜੀ ਜੀ ਜੀ।
ਚਲਾਉਣ ਦੇ ਕਰਕੇ।
ਹੂੰ।
ਤਾਂ ਇੱਥੇ ਅਜਿਹੇ ਇਹ ਸਿਰਫ ਇੱਕ ਦੋ ਮਾਮਲੇ ਨਹੀਂ ਹੈਗੇ, ਇਹ ਇੱਦਾਂ ਦੇ ਬਹੁਤ ਸਾਰੇ ਮਾਮਲੇ ਨੇ ਕਿ ਬੱਚੇ ਮੋਬਾਇਲ ਫੋਨ ਚਲਾਉਂਦੇ ਨੇ ਤੇ ਉਹਨਾਂ ਦਾ ਜਿਹੜਾ ਬ੍ਰੇਨ ਹੈ ਡੈਮੇਜ ਹੋ ਰਿਹਾ ਹੈ, ਬਹੁਤ ਸਾਰੀਆਂ
ਹੂੰ। ਜੀ। ਹੂੰ।
ਜੀ ਜੀ ਜੀ।
ਚੀਜ਼ਾਂ ਹੋ ਰਹੀਆਂ ਨੇ।
ਕਿਤੇ ਨਾ ਕਿਤੇ ਉਹਨਾਂ ਦੀ ਜੋ ਸੋਚਣ ਸ਼ਕਤੀ ਹੈ, ਮਤਲਬ ਕਿ ਜੋ
ਹੂੰ ਉਹ ਘੱਟ ਰਹੀ ਹੈ।
ਹੂੰ।
ਵਾਈਡ ਨਹੀਂ ਰਹੀ। ਉਹ ਉਹਨਾਂ ਦਾ ਜੋ ਸੋਚਣ ਦਾ ਨਜ਼ਰੀਆ ਹੈ, ਉਹ
ਹੂੰ। ਨਜ਼ਰੀਆ ਹੈ। ਹੂੰ।
ਨਜ਼ਰੀ।
ਕਾਫੀ ਬਦਲ ਗਿਆ ਹੈ, ਕਾਫੀ ਛੋਟਾ ਹੋ ਗਿਆ ਹੈ,
ਜੀ।
ਬਿਲਕੁਲ।
ਕਾਫੀ ਤੰਗ ਸੋਚ ਹੋ ਗਈ ਹੈ ਉਹਨਾਂ ਦੀ।
ਹੂੰ।
ਹੂੰ।
ਉਹ ਬਹੁਤ ਮਤਲਬ ਕਿ ਬਹੁਤ ਛੋਟਾ ਸੋਚਦੇ ਨੇ, ਉਹ ਜ਼ਿਆਦਾ ਚੀਜ਼ਾਂ ਨਹੀਂ ਕੈਪਚਰ ਕਰ ਪਾਉਂਦੇ,
ਜੀ।
ਹੂੰ।
ਹੂੰ।
ਜੋ ਸੋਚਣ ਸ਼ਕਤੀ ਹੈ, ਜੋ ਯਾਦ ਰੱਖਣ ਦੀ ਕਪੈਸਿਟੀ ਹੈ ਨਾ,
ਹੂੰ।
ਹੂੰ।
ਉਹ ਚੀਜ਼ ਬਹੁਤ ਲੈਸ ਹੋ ਗਈ ਹੈ। ਜੀ ਜੀ
ਜੀ।
ਬਿਲਕੁਲ, ਉਹੀ ਗੱਲ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੇ, ਹਾਲਾਂਕਿ ਇਹ ਆਪਣਾ ਜੋ ਵਿਸ਼ਾ ਹੈ ਖੇਡਾਂ ਦਾ ਹੈ,
ਜੀ।
ਖੇਡਾਂ ਦਾ।
ਪਰ ਇੱਥੇ ਬਹੁਤ ਸਾਰੀਆਂ ਇਸ ਦੇ ਨਾਲ ਜੁੜੀਆਂ ਹੋਈਆਂ
ਜੀ ਜੀ ਜੀ
ਜੀ।
ਚੀਜ਼ਾਂ ਨੇ ਜਿਨ੍ਹਾਂ ਦੇ ਉੱਤੇ ਫਰਕ
ਜੀ।
ਹੂੰ।
ਪੈਂਦਾ ਹੈ। ਜੀ।
ਜੇ ਆਪਾਂ ਖੇਡਾਂ ਦੇ ਨਾਲ ਜਿਵੇਂ ਪਹਿਲਾਂ ਖੇਡਦੇ ਸੀ, ਉਹਨਾਂ ਨਾਲ ਖਾਣ ਪੀਣ ਦੀਆਂ ਵੀ ਖੁਰਾਕਾਂ ਵਧੀਆ ਹੁੰਦੀਆਂ ਸੀ।
ਹੂੰ। ਬਿਲਕੁਲ, ਖਾਣ-ਪਾਨ ਤਾਂ ਦੇਖੋ ਪਹਿਲਾਂ ਹੀ ਵਧੀਆ ਹੁੰਦਾ ਸੀ, ਕਿਉਂਕਿ
ਜੀ ਜੀ।
ਜੀ।
ਜੇਕਰ ਆਪਾਂ ਅੱਜ-ਕੱਲ੍ਹ ਦੀ ਗੱਲ ਕਰੀਏ,
ਹੂੰ।
ਸਾਰਾ ਕੁਛ ਆਰਟੀਫਿਸ਼ੀਅਲ ਹੈ।
ਇੱਕ ਹੋਰ ਗੱਲ ਬਿਲਕੁਲ
ਜੀ ਜੀ ਜੀ।
ਜੀ।
ਬਿਲਕੁਲ, ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਵੀਰਪਾਲ, ਇੱਥੇ ਖਾਣ-ਪਾਨ ਦੀ ਵੀ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਅੱਜ-ਕੱਲ੍ਹ ਕੀ ਹੈ, ਪੀਜ਼ਾ, ਬਰਗਰ, ਨੂਡਲਸ, ਇਹ ਸਾਰੀਆਂ ਚੀਜ਼ਾਂ
ਜੀ। ਹੂੰ। ਜੀ।
ਜੀ ਜੀ ਜੀ।
ਹੋ ਗਈਆਂ, ਇਹ
ਹੂੰ।
ਘਰ ਦਾ ਜੋ ਘਿਓ ਮੱਖਣ ਹੈ,
ਚੀਜ਼ਾਂ ਕਿਤੇ ਨਾ ਕਿਤੇ
ਜੀ।
ਉਹ ਬਿਲਕੁਲ ਘੱਟ ਗਿਆ ਹੈ।
ਬਿਲਕੁਲ।
ਈਵਨ ਮਾਵਾਂ ਜੋ ਹੈ, ਉਹ ਖੁਦ ਹੀ ਮਤਲਬ ਇਸ ਚੀਜ਼ ਤੋਂ ਕੰਨ ਕੁਤਰਦੀਆਂ ਨੇ ਕਿ
ਹੂੰ। ਜੀ।
ਹੂੰ।
ਨਹੀਂ ਨਾ ਬਣਾਉਣਾ ਪਵੇ।
ਉਹ ਕਰਨ ਤੋਂ, ਕੰਮ
ਹੂੰ।
ਜੀ ਜੀ ਜੀ।
ਕਰਨ ਤੋਂ ਇਤਰਾਜ਼ ਕਰ।
ਇਤਰਾਜ਼ ਕਰਦੀਆਂ
ਜੀ।
ਤੇ
ਨੇ, ਜੀ ਚੁਰਾਉਂਦੀਆਂ
ਹੂੰ।
ਕੁਛ ਤਾਂ ਮੈਂ ਫੈਮਲੀਜ਼ ਇਦਾਂ ਦੀ ਦੇਖੀਆਂ ਨੇ ਜੋ ਬਾਹਰੋਂ ਹੀ ਖਾਣਾ ਆਰਡਰ ਕਰ ਲੈਂਦੇ ਨੇ।
ਨੇ।
ਜੀ। ਹੂੰ।
ਜੀ ਜੀ ਜੀ।
ਬਹੁਤ ਸਾਰੀਆਂ ਚੀਜ਼ਾਂ ਨੇ ਦੇਖੋ, ਜੇਕਰ ਆਪਾਂ ਹੈਲਦੀ ਸਿਹਤ ਦੀ ਗੱਲ ਕਰੀਏ ਤਾਂ ਇੱਥੇ ਸਿਹਤ ਜਿਹੜੀ ਆ ਅੱਜ ਕੱਲ੍ਹ ਬਹੁਤ, ਸਿਹਤ ਦੇ ਵਿੱਚ ਵੀ ਫਰਕ ਪਿਆ।
ਹੂੰ। ਜੀ।
ਜੀ ਜੀ।
ਹੂੰ।
ਗੇਮਸ ਦੇ ਵਿੱਚ ਤਾਂ ਫਰਕ ਹੈ ਹੀ, ਬਟ ਇੱਥੇ ਸਿਹਤ ਦੀ ਵੀ ਆਪਾਂ ਜੇਕਰ ਗੱਲ ਕਰ ਲਈਏ, ਬਹੁਤ ਫਰਕ ਪਿਆ।
ਹੂੰ।
ਤੇ ਪਹਿਲਾਂ ਕੀ ਹੁੰਦਾ ਸੀ, ਖੁਰਾਕਾਂ ਚੰਗੀਆਂ ਹੁੰਦੀਆਂ ਸੀ, ਲੋਕਾਂ ਦੀ ਸੋਚਣ ਸ਼ਕਤੀ ਅੱਛੀ ਹੁੰਦੀ ਸੀ, ਲੋਕ ਸਰੀਰਕ ਪੱਖੋਂ ਮਜ਼ਬੂਤ ਹੁੰਦੇ ਸੀ।
ਜੀ। ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਜਿੱਦਾਂ ਆਪਾਂ ਨੂਡਲਸ, ਬਰਗਰ ਇਦਾਂ ਦਾ
ਜੀ ਜੀ ਜੀ।
ਹੂੰ।
ਕੁਝ ਖਾਂਦੇ ਹਾਂ,
ਉਹਨਾਂ ਦਾ ਜੋ ਲਾਈਫ ਸਪੈਨ ਹੈ ਜੀਣ ਦਾ, ਉਹ
ਜੀ।
ਉਹ ਘੱਟ ਰਿਹਾ ਹੈ।
ਬਹੁਤ ਘੱਟ ਗਿਆ ਹੈ।
ਹੂੰ।
ਬਿਲਕੁਲ।
ਅਤੇ ਜੇ ਆਪਾਂ ਗੱਲ ਕਰੀਏ ਕਿ ਜੋ ਬੱਚਿਆਂ ਦੀ ਖੁਰਾਕ ਹੈ, ਅੱਜ ਕੱਲ੍ਹ ਦੇ ਬੱਚਿਆਂ
ਹੂੰ। ਜੀ।
ਜੀ।
ਦੀ ਜੇ ਆਪਾਂ ਗੱਲ ਕਰੀਏ ਐਜ਼ ਕੰਪੇਅਰ ਟੂ ਪੁਰਾਣੇ ਜ਼ਮਾਨੇ ਦੇ ਬੱਚੇ, ਖੁਦ ਆਪਾਂ ਖੁਦ ਹੀ ਹੈ ਨਾ, ਆਪਾਂ ਦੋ ਜਾਂ ਤਿੰਨ ਰੋਟੀਆਂ ਈਜ਼ੀਲੀ ਖਾ ਲੈਂਦੇ ਆ,
ਹੂੰ। ਪੁਰਾਣੇ। ਹੂੰ। ਹੂੰ। ਹੂੰ।
ਹੂੰ।
ਕੁਛ ਤਾਂ ਜ਼ਿਆਦਾ ਵੀ ਖਾਂਦੇ ਹੋਣਗੇ, ਹੈ ਨਾ।
ਹੂੰ। ਜੀ।
ਜੇ ਹੁਣ ਆਪਾਂ ਗੱਲ ਕਰੀਏ, ਉਹਨਾਂ ਦੀ ਖੁਰਾਕ ਹੈ ਇੱਕ ਜਾਂ ਦੋ ਰੋਟੀ,
ਹੂੰ।
ਹੂੰ।
ਉਹ ਖਾਂਦੇ ਹੀ ਨਹੀਂ।
ਖਾ ਨਹੀਂ ਪਾਉਂਦੇ ਜੀ।
ਜੀ।
ਜੀ ਜੀ ਜੀ। ਉਹਨਾਂ ਦੀ ਖਾਣ ਦੀ ਸ਼ਮਤਾ ਹੀ ਘੱਟ ਗਈ ਹੈ।
ਹੂੰ।
ਹੂੰ।
ਤੇ ਇਹਦੇ ਨਾਲ ਓਬਵੀਅਸਲੀ ਇਹ ਚੀਜ਼ ਉਹਨਾਂ ਦੀ ਬੋਡੀ ਨੂੰ ਵੀ ਅਫੈਕਟ ਕਰੇਗੀ ਕਿ
ਜੀ।
ਇਫੈਕਟ ਕਰਦੀ ਹੈ ਜੀ।
ਜੀ ਜੀ ਜੀ। ਉਹ ਹੁਣ
ਤੇ ਉਹੀ ਹੈ ਕਿ ਜੇਕਰ ਆਪਾਂ ਇੱਥੇ ਗੱਲ ਕਰਦੇ ਹਾਂ ਦੇਸੀ ਘਿਓ ਦੀ ਜਾਂ ਮੱਖਣ ਦੀ, ਤਾਂ ਇਹ ਸਾਰੀਆਂ ਚੀਜ਼ਾਂ ਵੀ ਅੱਜ ਕੱਲ੍ਹ ਮਾਰਕੀਟ 'ਚ ਆ ਚੁੱਕੀਆਂ ਨੇ,
ਜੀ। ਹੂੰ।
ਪਰ ਉਹ
ਤੇ ਮਾਰਕੀਟ ਵਾਲਾ ਆਪਾਂ ਨੂੰ ਪਤਾ ਹੀ ਹੈ।
ਮਿਲਾਵਟ
ਪ੍ਰੈਜ਼ਰਵੇਟਿਵਸ ਐਡ ਹੁੰਦੇ
ਹੂੰ।
ਵੀ ਹੁੰਦੀ ਹੈਗੀ।
ਨੇ। ਜੀ ਜੀ ਜੀ।
ਤੇ ਮਾਰਕੀਟ ਵਾਲਾ ਆਪਾਂ ਨੂੰ ਪਤਾ ਹੀ ਹੈ ਕਿ ਕਿੰਨਾ ਕੁ ਆਪਣੀ ਸਿਹਤ ਦੇ ਲਈ ਸਹੀ ਹੈ।
ਜੀ। ਹੂੰ।
ਤਾਂ ਇੱਥੇ ਖਾਣ ਪਾਨ ਦਾ ਵੀ ਬਹੁਤ ਫਰਕ ਪਿਆ ਹੈ। ਹਾਲਾਂਕਿ ਖੇਡਾਂ ਦੇ ਪ੍ਰਤੀ ਰੁਝਾਨ ਹੋਣਾ ਚਾਹੀਦਾ ਅੱਜ ਕੱਲ੍ਹ ਦੇ ਬੱਚਿਆਂ ਦਾ ਵੀ,
ਜੀ। ਹੂੰ।
ਜੀ
ਤੇ ਬੱਚਿਆਂ ਨੂੰ ਮੈਨੂੰ ਲੱਗਦਾ ਇੱਥੇ ਪਤਾ ਵੀ ਹੋਣਾ ਚਾਹੀਦਾ ਹੈ।
ਹੂੰ।
ਜੀ।
ਜੀ।
ਤਾਂ ਆਪਾਂ ਹੋਰ ਖੇਡਾਂ ਦੀ ਗੱਲ ਕਰੀਏ ਤਾਂ ਜਿਵੇਂ ਬਾਂਦਰ ਕਿੱਲਾ ਹੋ ਗਿਆ, ਪਿੱਠੂ ਗਰਮ ਹੋ ਗਿਆ, ਇਹ ਸਭ ਖੇਡਣ ਨਾਲ ਮਤਲਬ ਬਹੁਤ ਵਧੀਆ ਆਪਾਂ ਖੁਸ਼ ਵੀ ਰਹਿੰਦੇ ਸੀਗੇ।
ਹੂੰ।
ਪਰ ਜਿਹੜੇ ਹੁਣ ਆਪਾਂ ਗੇਮਸ ਜਿਹੜੇ ਫੋਨ 'ਚ ਖੇਡਦੇ ਹਾਂ ਤਾਂ ਉਹਨਾਂ ਨਾਲ ਕੁਛ ਗੁੱਸਾ ਵੀ ਆਉਂਦਾ ਆਪਾਂ ਨੂੰ?
ਜੀ। ਹੂੰ। ਦੇਖੋ, ਇਹ ਵੀ ਤੁਸੀਂ ਬਹੁਤ ਅੱਛਾ ਕੁਐਸਚਨ ਕੀਤਾ ਹੈ ਵੀਰਪਾਲ।
ਜੀ।
ਇਹ ਜਿਹੜੀ ਇਹ ਚੀਜ਼ਾਂ ਨੇ ਜੋ ਹੁਣੀ ਫਿਲਹਾਲ ਹੋ ਰਹੀਆਂ ਨੇ, ਇਹ ਚੀਜ਼ਾਂ ਬਹੁਤ ਡੇਂਜਰਸ ਰੂਪ ਧਾਰ ਰਹੀਆਂ ਨੇ।
ਹੂੰ। ਜੀ। ਹੂੰ।
ਪਤਾ ਕਿੱਦਾਂ?
ਜੀ ਜੀ
ਹੁਣ ਜਿੱਦਾਂ ਤੁਸੀਂ ਗੱਲ ਕੀਤਾ ਕਿ ਗੁੱਸਾ ਆਉਂਦਾ ਅੱਜ ਕੱਲ੍ਹ ਛੋਟੇ ਛੋਟੇ ਬੱਚਿਆਂ ਨੂੰ।
ਜੀ।
ਇੱਕ ਗੇਮ ਦੇਖੋ, ਪਬਜੀ ਗੇਮ ਹੈ ਜਿਹੜੀ ਆਪਾਂ ਸਾਰੇ ਹੀ ਜਾਣਦੇ ਹਾਂ।
ਹੂੰ।
ਪਬਜੀ ਗੇਮ ਖੇਡਣ ਦੇ ਨਾਲ ਬੱਚਿਆਂ ਦੇ ਵਿੱਚ ਇੰਨਾ ਇਫੈਕਟ ਪੈਣ ਲੱਗ ਗਿਆ ਸੀ ਕਿ ਉਹ ਕੋਈ ਨਾ ਕੋਈ ਐਸੀ ਚੀਜ਼ ਕਰ ਦਿੰਦੇ ਸੀ ਜੋ ਕਿਤੇ ਨਾ ਕਿਤੇ ਇੱਕ ਗਲਤੀ ਹੈ।
ਜੀ। ਜੀ।
ਇੱਕ ਖਬਰ ਨਿਕਲ ਕੇ ਵੀ ਸਾਹਮਣੇ ਆਈ ਸੀ ਕਿ ਇੱਕ ਬੱਚੇ ਨੇ ਆਪਣੀ ਮਾਂ ਨੂੰ ਜਿਹੜਾ ਮਾਰ ਦਿੱਤਾ ਸੀਗਾ, ਮਰਡਰ ਕਰਤਾ ਸੀ ਉਸਨੇ।
ਜੀ।
ਤਾਂ ਐਸੀਆਂ ਬਹੁਤ ਸਾਰੀਆਂ ਜਿਹੜੀ ਚੀਜ਼ਾਂ ਨੇ, ਬਹੁਤ ਕੇਸ ਪਏ ਨੇ ਜੋ ਆਪਾਂ ਗੂਗਲ ਤੇ ਸਰਚ ਕਰਕੇ ਸਟੱਡੀ ਕਰ ਸਕਦੇ ਹਾਂ।
ਹੂੰ।
ਤੇ ਮੈਨੂੰ ਲੱਗਦਾ ਹੈ ਕਿ ਗੇਮਸ ਜਿਹੜੀਆਂ ਨੇ ਉਹ ਬੱਚਿਆਂ ਨੂੰ ਡਿਪਰੈਸ਼ਨ ਦੇ ਵਿੱਚ ਲੈ ਕੇ ਵੀ ਜਾਂਦੀਆਂ ਨੇ।
ਜੀ।
ਇੱਕ
ਜੀ ਜੀ ਜੀ
ਹੂੰ।
ਬਲੂ ਵੇਲ ਗੇਮ ਹੁੰਦੀ ਸੀ ਜੋ
ਹੂੰ।
ਜੀ ਜੀ ਜੀ
ਪੂਰਾ ਮਤਲਬ ਰੋਕਿਆ ਹੋਇਆ ਕਿ ਇਸ ਗੇਮ ਨੂੰ ਖੇਡਣਾ ਨਹੀਂ ਹੈ, ਤਾਂ ਵੀ ਕੁਝ ਬੱਚੇ ਇੰਨੇ ਸ਼ਰਾਰਤੀ ਹੁੰਦੇ ਨੇ ਕਿ ਸੋਚਦੇ ਨੇ ਕਿ ਸ਼ਾਇਦ ਇਸ ਦੇ ਵਿੱਚ ਕੋਈ ਚੈਲੰਜ ਹੋਏਗਾ, ਤਾਂ ਫਿਰ ਉਹ ਸੁਸਾਈਡ ਵਰਗੀਆਂ ਚੀਜ਼ਾਂ ਕਰਨ ਲੱਗ ਗਏ ਸੀ।
ਜੀ। ਹੂੰ। ਜੀ।
ਤਾਂ ਇਹ ਵੀ ਬਹੁਤ ਗੰਭੀਰ ਵਿਸ਼ਾ ਹੈ ਮੈਨੂੰ ਲੱਗਦਾ ਹੈ, ਕਿਉਂਕਿ ਪਹਿਲਾਂ ਦੀਆਂ ਗੇਮਸ ਹੁੰਦੀਆਂ ਸੀ, ਦਿਮਾਗ ਤੰਦਰੁਸਤ ਰਹਿੰਦਾ ਸੀ, ਖੁਸ਼ ਰਹਿੰਦਾ ਸੀ।
ਹੂੰ। ਹੂੰ। ਜੀ।
ਪਰ ਅੱਜ ਕੱਲ੍ਹ ਕੀ ਹੈ ਕਿ ਇਹ ਗੇਮਸ ਦੇ ਨਾ ਇੱਕ ਲੈਵਲ ਹੁੰਦੇ ਨੇ,
ਜੀ।
ਜੀ ਜੀ ਜੀ
ਫਸਟ ਲੈਵਲ, ਸੈਕਿੰਡ, ਥਰਡ।
ਹੂੰ।
ਤਾਂ ਇਹ ਲੈਵਲ ਜਿੱਦਾਂ ਜਿੱਦਾਂ ਆਪਾਂ ਪਾਰ ਕਰਦੇ ਰਹਿੰਦੇ ਹਾਂ, ਆਪਣੇ ਦਿਮਾਗ 'ਚ ਕਿਉਰਿਓਸਿਟੀ ਆ ਗਈ ਕਿ ਇਸ
ਜੀ। ਹੂੰ।
ਜੀ ਜੀ ਜੀ
ਨੂੰ ਪੂਰਾ ਕਰਨਾ ਹੈ, ਕੰਪਲੀਟ ਕਰਨਾ ਹੈ। ਤਾਂ ਜਿਹੜੇ ਟਾਸਕ ਹੁੰਦੇ ਨੇ, ਮੈਨੂੰ ਲੱਗਦਾ ਇਹੀ ਇੱਕ ਡਿਪਰੈਸ਼ਨ ਦਾ ਕਿਤੇ ਨਾ ਕਿਤੇ ਬੱਚੇ ਨੂੰ ਸ਼ਿਕਾਰ ਕਰਦੇ ਨੇ।
ਜੀ।
ਜੀ।
ਜੀ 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 ਜੀ।
ਤਾਂ ਤੁਸੀਂ ਹੋਰ ਕੀ ਕਹਿਣਾ ਚਾਹੋਗੇ? ਜਿਵੇਂ ਕਿ ਮੇਰੇ ਨਾਲ ਮਾਨਸੂ ਜੀ ਤੇ ਰਿਤਿਕਾ ਜੀ ਨੇ ਖੇਡਾਂ ਦੇ ਬਾਰੇ ਦੱਸਿਆ, ਜੇ ਤੁਹਾਡੇ ਵੀ ਕੋਈ ਮਨ 'ਚ ਖੇਡ ਆ ਤੇ ਆਪਣੇ ਵਿਚਾਰ ਜ਼ਰੂਰ ਦੱਸਿਓ।
ਹੂੰ।
ਤਾਂ ਇਸੇ ਤਰ੍ਹਾਂ ਵੇਖਦੇ ਰਹੋ aone Punjabi TV. Mansu and Ritika, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਜੀ।
ਸਤਿ ਸ਼੍ਰੀ ਅਕਾਲ ਜੀ।